ਵੀ 7 ਦੇ 7 ਕਿੱਲੇ ਤੇ ਲਿਮਟ ਕਰਾ ਲਈ ਉਹਨੇ।
ਸਮਝਦੀ ਨਹੀਂ ਤੂੰ ਤਾਂ ਮੇਰੀ ਗੱਲ ਨਹੀਂ ਸਮਝਦੀ। ਜਦੋਂ ਜ਼ਮੀਨ ਉਹਦੀ ਆ, ਪ੍ਰੂਫ ਉਹਦੇ ਲੱਗੇ ਆ। ਅੱਛਾ ਕੋਠੀ ਚ ਤਾਂ ਭਾਵੇਂ ਲਾਲ ਲਖੀਰ ਚ ਆ ਤੇਰੀ, ਠੀਕ ਹੈ, ਪਰ ਉਹਨੇ ਪੈਸੇ ਤਾਂ ਲਾਏ ਆ ਨਾ, ਸਾਰੇ ਪਿੰਡ ਨੂੰ ਪਤਾ। ਤੇ ਉਹ ਚਾਰ ਜਣਿਆਂ ਨੇ ਜਦੋਂ ਕਹਿਤਾ ਭਾਈ ਧਰ ਲਾ ਸਮਾਨ ਲਿਆ ਕੇ, ਤੂੰ ਪੁਰਾਣੇ ਘਰੇ ਧਰੇਂਗੀ?
ਗੱਲ ਸੁਣ ਲੈ, ਜਦੋਂ ਅੱਜ ਅਗਲਾ ਇਹਦੇ ਕੋਲੇ ਆ ਗਿਆ ਕਹਿਣ ਵਾਸਤੇ, ਕੱਲ ਨੂੰ ਚਾਰ ਬੰਦੇ ਹੋਰ ਵੀ ਇਕੱਠੇ ਕਰ ਲਊਗਾ।
ਹਾਂ, ਅੱਜ ਤਾਂ ਉਹਨੇ
ਕੋਈ ਗੱਲ ਨਹੀਂ, ਉਹ ਗੱਲ ਸਾਰੀ ਕਰ ਲੈਣੇ ਆ, ਕੋਈ ਨਾ ਮੈਂ ਲਾਡੀ ਨੂੰ ਕਹਿ ਦਿੰਦੀ ਆ, ਕਰ ਲੈਣੇ ਆ ਗੱਲ ਉਹ।
ਕੋਈ ਨਾ ਕਹਿ ਦਿੰਦੀ ਆ।
ਜੇ ਤਾਂ ਕਿਸ਼ਤ ਭਰਨੀ ਆ।
ਆਹੀ ਤਾਂ ਗੱਲ ਇਹਦੀ ਪਹਿਲਾਂ ਰਹੀ ਹੈ, ਕੋਈ ਨਹੀਂ ਮੈਂ ਕਰ ਲੈਨੀ ਆ ਗੱਲ, ਕੋਈ ਨਹੀਂ ਮੈਂ ਕਰ ਲੈਨੀ ਗੱਲ। ਹੁਣ ਆ ਇੱਕ ਨਵੀਂ ਗੱਲ ਆ ਗਈ, ਸੁਣ ਲੈ।
ਜੇ ਤਾਂ ਕਿਸ਼ਤ ਭਰੀ ਜਾਏਗੀ ਨਾ 6 ਮਹੀਨਿਆਂ ਤੋਂ, ਫਿਰ ਤਾਂ ਬਚਾ ਲਏਂਗੀ ਤੂੰ ਕੋਠੀ, ਕੇਰਾਂ ਪੈਸੇ ਲੈਂਦੇ ਕਰਕੇ ਉਹਦੇ ਕਾਗਜ਼ ਚੱਲ ਸਾਫ਼ ਹੋ ਜਾਣਗੇ। ਜੇ ਭਾਈ ਤੂੰ ਅੜੀ ਰਹੀ ਮੈਂ ਕਿਸ਼ਤ ਨਹੀਂ ਭਰਦੀ, ਫਿਰ ਤਾਂ ਅਗਲਾ ਕੋਈ ਫੈਸਲਾ ਲਊਗਾ, ਫਿਰ ਤੇਰੇ ਹੱਥੋਂ ਸਭ ਕੁਝ ਜਾਊਗਾ।
ਚੱਲ ਕੋਈ ਨਾ, ਉਹ ਤਾਂ ਫਿਰ ਮੈਂ ਮੁੰਡੇ ਨਾਲ ਰਾਏ ਕਰ ਲੈਣੀ ਐ।
ਭਰੂਗੀ ਕਿਸ਼ਤ ਹੈ? ਹੁਣ ਇੱਥੇ ਹੋਰ ਕੌਣ, ਨਾ ਇਹਦੀ ਨੂੰਹ ਰਹੂਗੀ ਨਾ ਇਹਦੀ ਕੁੜੀ ਰਹੂਗੀ, ਕਿਸ਼ਤਾਂ ਭਰਨ ਦੀ ਆ।
ਤੂੰ ਤਾਂ ਇਹੋ ਜਿਹੇ ਬੋਲ ਕੱਢ, ਨਾ ਨੂੰਹ ਰਹੂ ਕਿ ਨਾ ਕੁੜੀ ਰਹੂਗੀ, ਗੱਲਾਂ ਦੇਖ ਕੀ ਕਰਦੀ ਐ।
ਨਹੀਂ ਪੈਸੇ ਵੀ।
ਇਹ ਕੀ ਗੱਲਾਂ ਕਰਦੀ ਐ? ਗੱਲਾਂ ਤਾਂ ਤੂੰ ਕਰਦੀ ਐ। ਤੈਨੂੰ ਅਕਲ ਇੰਨੀ ਅਕਲ ਨਹੀਂ ਆਏਗੀ ਹੈ ਵੀ ਕੋਠੀ 'ਚ ਆਪਦੇ ਵਾਸਤੇ ਪਾਉਣ ਲਈ ਘੱਟ ਪਾ ਲੈਂਦੀ, ਦੋ ਕਮਰੇ ਪਾ ਕੇ ਬਹਿ ਜਾਂਦੀ, ਸੱਚੇ ਸੱਚਾਈ ਤੇ ਤਾਂ ਹੁੰਦੀ ਐ।
ਭੈਣ ਜੀ ਮੇਰੀ ਗੱਲ ਸੁਣੋ, ਉਦੋਂ ਤਾਂ ਇਕੱਠੇ ਰਹਿੰਦੇ ਸੀ, ਉਸਨੇ ਆਪ ਨਹੀਂ ਕਿਹਾ ਵੀ ਚੱਲ ਆਪਾਂ ਲਿਮਟ ਚੱਕ ਲੈਨੇ ਆ, ਕੋਠੀ ਪਾ ਲਾਂਗੇ?
ਉਹਨੇ ਤਾਂ ਤੈਨੂੰ ਇਹ ਵੀ ਕਿਹਾ ਸੀ 7 ਕਿੱਲੇ ਜ਼ਮੀਨ ਤੇ ਤੈਨੂੰ ਦੇਊਂਗਾ।
ਨਹੀਂ ਉਦੋਂ ਵਾਲੀਆਂ ਗੱਲਾਂ ਨੂੰ ਮਾਰ ਗੋਲੀ ਤੂੰ, ਜਦੋਂ ਪੂਰੀ ਨਹੀਂ ਚੜੀਆਂ।
ਨਹੀਂ ਭੈਣੇ, ਉਹਨੇ ਤੈਨੂੰ ਇਹ ਵੀ ਕਿਹਾ ਸੀ ਵੀ ਮੈਂ ਤਾਂ ਵਿਆਹ ਨਹੀਂ ਕਰਾਉਂਦਾ, ਉਹ ਕਰਾਈ ਬੈਠਾ ਹੈਗਾ।
ਚੱਲ ਕੋਈ ਨਾ, ਫਿਰ ਅਸੀਂ ਗੱਲ ਤਾਂ ਕਰਾਂਗੇ ਨਾ, ਕੋਈ ਮੁੰਡੇ ਨੂੰ ਆ ਜਾਣ ਦੇ, ਮੈਂ ਗੱਲ ਕਰਦੀ ਆ ਉਹਦੇ ਨਾਲ।
ਮੁੰਡੇ ਨੂੰ।
ਪੈਸੇ ਉਹ ਕਹਿੰਦਾ ਵੀ 3.5 ਲੱਖ ਰੁਪਈਆ 6 ਮਹੀਨਿਆਂ ਦਾ, ਥੋੜੇ ਨਹੀਂ ਹੈਗੇ।
3.5 ਲੱਖ
ਬਿੱਲਿਆ ਵਿਆਜ ਲੱਗ ਲੱਗ ਹੋ ਗਿਆ ਵੱਧ।
ਕਿੱਥੋਂ ਭਰੇਂਗੀ?
ਸੁੱਤੀ ਪਈ ਆ ਤੂੰ ਉਧਰ, ਮੈਨੂੰ ਤਾਂ ਪਹਿਲਾਂ ਪਤਾ ਹੁੰਦਾ, ਮੈਂ ਤੁਹਾਨੂੰ ਕਹਿ ਕੇ ਪਹਿਲਾਂ ਭਰਾ ਆਂਦੀ।
ਤੇ ਮੈਨੂੰ ਕਿਹੜਾ ਪਤਾ ਸੀ, ਮੈਂ ਤਾਂ ਆਖਿਆ ਚਲੋ ਭਰਦਾ ਹੋਊਗਾ ਕਿਸ਼ਤਾਂ।
ਲੈ ਵੇਖ ਲੈ, ਹੁਣ ਤੈਨੂੰ ਇੰਨਾ ਤਾਂ ਪਤਾ ਵੀ ਉਹ ਪਾਸੇ ਹੋਇਆ ਬੈਠਾ ਸਾਥੋਂ।
ਪਾਸੇ ਤਾਂ ਹੁਣ ਹੋਇਆ, ਕਿਸ਼ਤਾਂ ਤਾਂ ਪਹਿਲਾਂ ਹੀ ਹੋਇਆ ਸੀ।
ਬਣਦੀ ਆ ਅਗਲੇ ਨੇ ਬਾਹਲੀ, ਉਹ ਕਿਸ਼ਤ ਅਗਲਾ ਕਿਉਂ ਭਰੂਗਾ?
ਮੇਰੀ ਗੱਲ ਸੁਣ, ਚੁੱਪ ਕਰ ਮਨਿੰਦਰ।
ਨਹੀਂ, ਪਾਸੇ ਤਾਂ ਹੁਣ ਹੋਇਆ, 3 ਮਹੀਨੇ ਹੋ ਗਏ ਉਹਨੂੰ।
6 ਮਹੀਨੇ ਹੋ ਗਏ ਤੇ ਵਿਆਹ ਹੋਏ ਨੂੰ।
ਹਾਂ।
ਉਸ ਤੋਂ ਬਾਅਦ ਉਹਨੇ 6 ਮਹੀਨੇ ਦੇ ਪੈਸੇ ਨਹੀਂ ਭਰੇ।
ਉਸ ਤੋਂ ਬਾਅਦ ਦੇ, ਹਾਂ, ਉਹੀ ਤਾਂ ਕਿਸ਼ਤ ਕਹਿਨੀ ਆ ਮੈਂ।
ਅਗਲੇ ਨੇ ਨਾਲ ਦੀ ਨਾਲ ਕਿਸ਼ਤ ਰੋਕ ਲਈ ਅਗਲੇ ਨੇ ਜਦੋਂ ਵਿਆਹ ਕਰਾ ਲਿਆ।
ਪਹਿਲਾਂ ਉਹ ਕਹਿੰਦਾ ਮੈਂ ਭਰੀ ਗਿਆ, ਪਹਿਲਾਂ ਤਾਂ ਕਹਿੰਦਾ ਮੈਂ ਇਹਨਾਂ ਨੂੰ ਕਿਹਾ ਹੀ ਨਹੀਂ। ਫਿਰ ਹੁਣ ਭਾਈ ਆਪਾਂ ਵੀ ਝੂਠਾ ਕਿਵੇਂ ਕਹੀਏ ਅਗਲੇ ਨੂੰ, ਹੈਂ?
ਉਹ ਤਾਂ ਫਿਰ ਉਹੀ ਗੱਲ ਭੈਣੇ, ਇਹ ਵੀ ਛਿੱਤਰ ਤੇ ਰੋਟੀ ਦੇਣ ਲੱਗ ਗਈ ਹੋਊਗੀ ਉਹਨੂੰ।
ਨਹੀਂ ਉਹ ਤਾਂ ਮੈਂ ਤੈਨੂੰ ਕੀ ਦੱਸਾਂ, ਤੂੰ
ਰੋਟੀ ਤਾਂ ਕਿਉਂ ਛਿੱਤਰ ਤੇ ਦਿੰਦੇ ਸੀ ਭੈਣ ਜੀ, ਰੋਟੀ ਤਾਂ ਬਥੇਰੀ ਵਧੀਆ ਦਿੰਦੇ ਸੀ, ਉਹਦੇ ਲੱਛਣ ਨਹੀਂ ਸੀ ਰੋਟੀਆਂ ਖਾਣ ਵਾਲੇ।
ਹੁਣ ਮੇਰੀ ਗੱਲ ਸੁਣ ਲੈ, ਜਾਂ ਤਾਂ ਪੈਸੇ ਭਰ ਦੇ, ਆਪਦਾ ਘਰ ਰੱਖ ਲੈ, ਨਹੀਂ ਫਿਰ ਘਰ ਪਾਉਣ ਨੂੰ 30 ਲੱਖ ਰੁਪਇਆ ਹੋਰ ਤਿਆਰ ਕਰ ਲੈ।
ਚੱਲ ਕੋਈ ਨਾ, ਉਹ ਤਾਂ ਲਾਡੀ ਅੰਦਰ ਐ, ਮੈਂ ਗੱਲ ਕਰ ਲੈਣੀ ਉਹਦੇ ਨਾਲ, ਕੀ ਕਰੂਗੀ।
ਪੈਸੇ ਲਾਡੀ ਕੋਲ ਬਥੇਰੇ ਪਏ ਆ, ਬਥੇਰੇ ਬੈਂਕ 'ਚ ਪਏ ਆ, ਲਿਆਉਣਗੇ ਕਢਾ ਕੇ।
ਮੈਨੂੰ ਤਾਂ ਤੁਹਾਡੇ ਘਰ ਦਾ ਉਲਝਾ ਹੀ ਨਹੀਂ ਪਤਾ ਲੱਗਦਾ ਵੀ ਇੱਕ ਗੱਲ ਛੱਡਦੇ ਆ ਦੂਜੀ ਨਿਕਲ ਆਉਂਦੀ ਆ। ਜਮਾ ਸੁੱਤੀ ਰਹੀ ਤੂੰ ਨਪੁੱਤੀ ਦੀ, ਤੇਥੋਂ ਕੁਛ ਵੀ ਨਹੀਂ ਸਰਿਆ।
ਹੁਣ ਮੈਨੂੰ ਕੀ ਪਤਾ ਸੀ ਵੀ ਇਹ ਕੰਜਰ ਇਹੋ ਜਿਹਾ ਕੁਛ ਕਰੂਗਾ।
ਮੇਰੇ ਤੋਂ ਹੀ ਗਲਤੀ ਮੈਨੂੰ ਹੀ ਪਤਾ ਲੱਗਿਆ ਘਰੇ ਕੀ ਕੁਛ ਹੋਈ ਜਾਂਦਾ, ਮੇਰੇ ਤੋਂ ਲੁਕੋ ਲੁਕੋ ਕੇ ਸਾਰੀਆਂ ਗੱਲਾਂ ਕਰਦੇ ਰਹੇ, ਮੈਨੂੰ ਤਾਂ ਹੁਣ ਪਤਾ ਲੱਗਦਾ ਸਾਰੀਆਂ ਗੱਲਾਂ ਦਾ।
ਐਂ ਥੋੜਾ ਪਤਾ ਸੀ।
ਨਹੀਂ
ਇਹਦੇ ਵਿੱਚ ਲੁਕਾਉਣ ਵਾਲੀ ਕੋਈ ਗੱਲ ਨਹੀਂ ਸੀ ਮਨਿੰਦਰ।
ਲੁਕਾਉਣ ਵਾਲੀ ਕਿਉਂ ਨੀ ਕੋਈ ਗੱਲ ਹੈਗੀ?
ਹਾਏ ਤਾਂ ਤੂੰ ਦੇਖੀ ਹੈ, ਤਾਂ ਹੋਰ ਵੀ ਬਹੁਤ ਕੁਝ ਨਿਕਲੂਗਾ, ਤੂੰ ਦੇਖੀ।
ਮੈਂ ਤਾਂ ਮੇਰੀ ਗੱਲ ਸੁਣ,
ਕੀ ਨਿਕਲੂ ਭੈਣ ਜੀ, ਬਹੁਤ ਕੁਛ ਹੈ।
ਨਿਕਲੀ ਜਾਂਦਾ, ਹੋਰ ਕੀ ਹੋਈ ਜਾਂਦਾਗਾ।
ਮੇਰੀ ਗੱਲ ਸੁਣ ਭੈਣੇ, ਐਡੇ ਐਡੇ ਤਾਂ ਚਬੁੱਲੀ ਵਾਲੇ ਕਾਂਟੇ ਆਪਦੇ ਪਾਈ ਤੇ ਮੁਰਕੀਆਂ ਪਾਈ ਫਿਰਦਾ, ਆਪ ਕਹਿੰਦਾ ਇਹ ਤਾਂ ਸਿਉਣਾ ਕਰਾ ਲਿਆ। ਅਗਲਾ ਤਾਂ ਬੰਨਣ ਤੇ ਹੋਇਆ ਪਿਆ ਘਰ ਆਪਦਾ, ਤੇ ਤੂੰ ਦੋਨੇ ਹੱਥੀ ਲੱਗ ਜਾ ਜਵਾਕਾਂ ਦਾ ਪੱਟਣ। ਮੈਂ ਤਾਂ ਤੈਨੂੰ ਤਾਂ ਕਹਿਣਾ ਹੀ ਅੰਦਰ ਵੜ ਕੇ ਵੀ ਸਵੇਰ ਨੂੰ ਤੇਰੀ ਪੰਚਾਇਤ 'ਚ ਬੇਇੱਜ਼ਤੀ ਹੋਊਗੀ। ਅੱਜ ਗੱਲ ਸੰਭਲਦੀ ਆ, ਸੰਭਾਲ ਲਾ, ਅੰਦਰ ਅੰਦਰ ਭਰ ਕੇ ਪੈਸੇ ਕੋਈ ਆਪਦਾ ਗੱਲ ਲੁਕੋ ਲਾ।
ਕੋਈ ਨਾ, ਚੱਲ ਗੱਲ ਕਰਦੇ ਆਂ ਅਸੀਂ,
ਹਾਂ।
ਗੱਲ ਸੁਣ ਲਈ ਭੈਣੇ, ਅੱਜ ਤਾਂ ਉਹਨੇ ਆਹ ਗੱਲ ਕੀਤੀ ਹੈਗੀ, ਤੈਨੂੰ ਸੁਨੇਹਾ ਲਾਇਆ ਹੋਇਆ, ਕੱਲ ਨੂੰ ਅਗਲਾ ਪੰਚਾਇਤ ਇਕੱਠੀ ਕਰਕੇ ਉੱਥੇ ਅਗਲਾ ਕਹੂਗਾ ਵੀ ਮੈਂ ਘਰ ਪਾ ਕੇ ਦਿੱਤਾ ਭਾਈ।
ਨਾਲੇ ਮੈਂ ਉਹਦੇ ਨਾਲ ਗੱਲ ਕਰਕੇ ਆਉਣੀ ਆ।
ਨਹੀਂ ਉਹ ਭੈਣੇ ਆਏ ਆ ਵੀ ਹੁਣ ਤਾਂ ਇੱਥੋਂ ਗੱਲ ਛਿੜੀ ਪਈ ਕੀ ਪੜਦਾ ਵੀ ਉਹ ਸਾਡੇ ਮਾਂ ਪੁੱਤਾਂ ਨੇ ਗਵਾਹੀਆਂ ਪਈਆਂ ਹੋਈਆਂ ਸੀ ਤਾਂ ਸਾਨੂੰ ਕਹਿਣਾ ਆ ਗਿਆ। ਜੇ ਹੁਣ ਭਾਈ ਅਸੀਂ ਨਾ ਗੱਲ ਸੁਣਾਂਗੇ ਤਾਂ ਫਿਰ ਅਗਲਾ ਕਰੂਗਾ ਹੀ ਪੰਚਾਇਤ ਇਕੱਠੀ, ਅਗਲਾ ਤਾਂ ਥਾਣਿਆਂ ਤੱਕ ਜਾਊਗਾ।
ਗਵਾਹੀਆਂ ਪਈਆਂ ਹੋਈਆਂ ਸੀ, ਉਂਗਲਾਂ ਲਾਉਣ ਵਾਲੇ ਤਾਂ ਵਿੱਚ ਹੀ ਬੈਠੇ ਹੁੰਦੇ ਆ।
ਕੁੜੇ ਕਾਹਨੂੰ ਉਂਗਲਾਂ ਲਾਉਣੀਆਂ, ਮੈਂ ਫਿਰ ਐ ਮੈਨੂੰ ਤਾਂ ਬੁਰੀ ਵਜਾਉਂਦੀਆਂ ਨੇ ਇਹ, ਜੇ ਮੈਂ ਸੰਨ ਵਿਚਾਲੇ ਚੱਜ ਦੀ ਗੱਲ ਕਰਦੀ।
ਫਿਰ ਉਹੀ ਤਾਂ ਗੱਲ, ਜਿਹੜਾ ਜਿਹੜਾ ਕੋਈ ਇਹਨਾਂ ਦੇ ਪੱਖ ਦੀ ਗੱਲ ਕਰੂਗਾ ਉਹ ਫਿਰ ਉਂਗਲਾਂ ਲਾਉਣ ਹੋ ਜਾਂਦੇ ਇਹਨਾਂ ਨੂੰ।
ਇਹਨਾਂ ਨੂੰ ਕੋਈ ਗੱਲ ਦੱਸੇ ਨਾ। ਨਾ ਨਾ, ਇਹ ਘਰ ਦੇ ਮੈਂਬਰਾਂ ਨੂੰ ਗੱਲ ਦੱਸੇ ਨਾ, ਗੱਲ ਇਹਨਾਂ ਤੱਕ ਹੀ ਰਹੇ, ਫਿਰ ਇਹ ਚੰਗੇ ਆ।
ਨਹੀਂ ਭਾਈ, ਤੈਨੂੰ ਕਿਹੜਾ ਕਹਿੰਦੇ ਤੂੰ ਬਗਾਨੀ ਐ, ਤੂੰ ਵੀ ਘਰ ਦਾ ਮੈਂਬਰ ਹੀ ਐ।
ਮੈਂ ਤਾਂ ਭਾਈ ਮੈਨੂੰ ਕਿਹਾ ਸੀ, ਮੈਂ ਸੁਨੇਹਾ ਲਾਤਾ।
ਗੱਲ ਦੱਸਣ ਨੂੰ ਕਿਹੜਾ ਕੋਈ ਐ ਸੀ। ਚੱਲ ਕੋਈ ਗੱਲ ਨਹੀਂ, ਉਹਨੇ ਲੋਨ ਚੱਕ ਲਿਆ ਸੀ, ਕਿਸ਼ਤ ਭਰੀ ਜਾਂਦਾ ਸੀ। ਹੁਣ ਐ ਕਿ ਮੇਰਾ ਪੁੱਤ ਵੀ ਤਾਂ ਕਮਾਉਂਦਾ ਹੀ ਸੀ ਬਰਾਬਰ, ਉਹ ਕਿਹੜਾ ਕਮਾਉਂਦਾ ਨਹੀਂ ਸੀ।
ਹੁਣ ਕਿਸ਼ਤ ਕੌਣ ਭਰੂਗਾ? ਹੁਣ ਕਿਸ਼ਤ ਕੌਣ ਭਰੂ?
ਕੋਈ ਨਾ, ਭਰ ਦਾਂਗੇ।
ਹਾਂ, ਭਰ ਦੇਂਗੀ ਕਿਉਂ?
ਠੀਕ ਹੈ ਨਾ, ਮੈਂ ਮੁੰਡੇ ਨਾਲ ਰਾਏ ਕਰ ਲੈਣੀ ਆ, ਕੋਈ ਗੱਲ ਨਹੀਂ।
ਤੂੰ ਕਹਿ ਦੇਣਾ ਕਿਸ਼ਤ ਲੱਗਦੀ ਹੈ ਤੇਰੀ, ਭਰ ਦੇਂਗੀ ਤੂੰ।
ਕੁਛ ਤਾਂ ਗੱਲਾਂ ਭਾਈ,
ਮੁੰਡੇ ਨਾਲ ਰਾਇ ਕਰ ਲੂਗੀ, ਕੋਈ ਗੱਲ ਨੀ, ਜਿਹੜੇ ਤਾਂ ਹੈਗੇ ਨੇ ਚਾਰ ਕੇ ਖੁੱਡੇ ਦੇ ਕੋਲੇ ਉਹ ਵੀ ਚੱਕ ਕੇ ਹੁਣ ਵੇਚ ਕੇ ਇਹਦੇ ਭਰ ਦੂ।
ਗੱਲ ਪਤਾ ਕੀ ਹੈਗੀ, ਮੇਰੀ ਗੱਲ ਸੁਣ, ਜੇ ਕੋਈ ਆਪਦਾ ਹੁੰਦਾ ਕੋਈ ਤੁਹਾਨੂੰ ਜਿਹੜੀ ਚੀਜ਼ ਦਿੰਦਾ ਲਾ ਲਵਾਉਂਦਾ, ਉਹ ਤਾਂ ਉਹ ਤੋਂ ਪਾਸੇ ਹੋ ਜਾਂਦੀ ਰਣਜੀਤ ਕੌਰ ਤੋਂ।
ਵੇਚਾਂਗੇ ਕਿਉਂ? ਕੀ ਗੱਲ, ਜ਼ਮੀਨ ਥੋੜਾ ਵੇਚਾਂਗੇ ਅਸੀਂ।
ਹੁਣ ਉਹਨੂੰ ਕੱਲੀ ਕੱਲੀ ਗੱਲ ਦਾ ਪਤਾ ਲੱਗ ਗਿਆ, ਹੁਣ ਤਾਂ ਉਹ ਬਲਾਈ ਬੋਲਦੀ ਆ, ਬਲਾਈ ਬੋਲਦੀ ਸੀਗੀ। ਹਾਂ।
ਬੋਲਣੀਆਂ ਨਿਕਲੀਆਂ ਉਦਲੀਆਂ ਬੋਲਦੀਆਂ ਹੀ ਹੁੰਦੀਆਂ।
ਮਾਂ, ਮੈਂ ਤਾਂ ਐਂ ਕਹਿੰਦੀ ਆਪਾਂ ਚੱਲੀਏ।
ਮਨਿੰਦਰ ਸਿਆਣੀ ਬਣ, ਕੋਈ ਗੱਲ ਨਹੀਂ, ਲਾਡੀ ਅੰਦਰ ਹੈ, ਮੈਂ ਗੱਲ ਕਰਦੀ ਆ ਉਹਦੇ ਨਾਲ। ਐਵੇਂ ਕਿੱਧਰ ਚੱਲੀ ਗਿਆ ਕਿ ਚੱਲੀਏ?
ਜਾਂ ਕਰ ਲੈ ਗੱਲ। ਹਾਂ, ਜਾਂ ਆਪਣੇ ਬੈਂਕ 'ਚ ਪੈਸੇ ਕਢਾ ਕੇ ਤੇ ਕਿਸ਼ਤ ਭਰਿਓ ਚੰਗੋ।
ਭਾਈ ਤੂੰ ਬਾਹਲਾ ਨਾ ਬੋਲ, ਇੱਕ ਤਾਂ ਉਹਨੇ ਦਿਮਾਗ ਖਰਾਬ ਕਰ ਰੱਖਿਆ, ਇੱਕ ਤੂੰ ਬੋਲੀ ਜਾਂਦੀ ਐ।
ਮੇਰੀ ਗੱਲ ਸੁਣਨੀ ਕੁੜੀਏ, ਨਾ ਤੂੰ ਜਾ ਕੇ ਕੀ ਕਰੇਂਗੀ? ਜੇ ਇੱਥੇ ਬੈਠੀ ਰਹੇਂਗੀ ਤਾਂ ਤੇਰੇ ਕੁਛ ਪੱਲੇ ਵੀ ਆ ਜਾਊਗਾ।
ਨਾ ਚਾਚੀ, ਕੀ ਪੱਲੇ ਆਊਗਾ? ਸਾਰਾ ਕੁਝ ਤਾਂ ਜਾਂਦਾ ਦਿਸੀ ਜਾਂਦਾ ਮੈਨੂੰ।
ਨਾ ਪੇਕੀ ਜਾ ਕੇ ਕੀ ਕਰ ਲੇਂਗੀ ਫਿਰ ਤੂੰ?
ਹਾਂ, ਕਰ ਲੂੰਗੀ ਪੇਕੇ ਜਾ ਕੇ।
ਹੈ ਇੱਥੇ ਤਾਂ ਤੁੰਨ ਤੁੰਨ ਕੇ ਨਾ ਤਾਂ ਕੁਛ ਕਰਵਾ ਵੀ ਲਏਂਗੀ।
ਨੀ ਭੈਣੇ ਗੱਲ ਸੁਣ, ਗੱਲ ਤਾਂ ਉਹੀ ਹੈ, ਜੇ ਤੇ ਇਹ ਕਿਸੇ ਸਿਰੇ ਗੱਲ ਲਾਉਣ ਫਿਰ ਤਾਂ ਇਹਨਾਂ ਨਾਲ ਗੱਲ ਕਰੀਏ। ਇਹ ਤਾਂ ਆਹ ਕੁਛ ਕਰਦੀ ਆ ਗੱਲ ਜਾ ਕੇ, ਕਰਦੀ ਆ ਗੱਲ ਜਾ ਕੇ, 6 ਮਹੀਨੇ ਹੋ ਗਏ ਇਹਨੂੰ ਐ ਕਰੀ ਜਾਂਦੀ ਨੂੰ।
ਡੱਕਾ ਨਹੀਂ ਹੁੰਦਾ। ਦੇਖ ਭੈਣੇ, ਸੋਨੂੰ ਲਾਰੇ ਲਾਵੇ ਕੁਛ ਲਾਵੇ, ਡੱਕਾ ਨਹੀਂ ਹੁੰਦਾ। ਅਗਲੇ ਦੇ ਜ਼ਮੀਨ ਨਾ ਗਈ, ਵਿਆਹ ਗਿਆ, ਘਰ ਵੱਜ ਗਿਆ। ਕੋਈ ਚਾਰ ਬੰਦੇ ਜਿਹੜੇ ਕੋਈ ਗੱਲ ਜਿਹਦੇ ਕੋਲੇ ਛੇੜੋਗੇ, ਅਗਲਾ ਕਹੂਗਾ ਭਾਈ ਤੁਸੀਂ ਗਲਤ ਹੋ, ਠੀਕ ਹੈ ਨਾ? ਭਾਵੇਂ ਤੁਸੀਂ ਡੌਂਡੀ ਪਿੱਟਦੇ ਹੋ, ਤੁਹਾਡਾ ਕੁਛ ਨਹੀਂ ਹੁੰਦਾ। ਮੈਂ ਤਾਂ ਤੁਹਾਨੂੰ ਸਿਰੇ ਦੀ ਗੱਲ ਸੁਣਾ ਗਈ।
ਮਨਿੰਦਰ, ਮੈਂ ਤਾਂ ਤੈਨੂੰ ਐ ਕਹਿੰਦੀ ਆ ਵੀ ਮੈਨੂੰ ਤੇਰੇ ਪਿਓ ਕੋਲੇ ਗੱਲ ਕਰ ਲੈਣ ਦੇ।
ਹਾਂ,
ਕਰਨੀ ਪਊਗੀ ਹੁਣ, ਸਾਰੀਆਂ ਦਾ ਹੱਦਾਂ ਪਾਰ ਕਰਤੀਆਂ ਇਹਨਾਂ ਨੇ। ਆਪਾਂ ਨੂੰ ਤਾਂ ਹੁਣ ਪਤਾ ਲੱਗਿਆ ਵੀ ਲੈ ਕੋਠੀ ਵੀ ਲਾਉਣ ਤੇ ਆ।
ਉਹੀ ਤਾਂ ਗੱਲ ਹੈ, ਜਦੋਂ ਉਹਨੂੰ ਬਾਅਦ ਚ ਪਤਾ ਲੱਗੂਗਾ ਫਿਰ ਨਾਲੇ ਤਾਂ ਉਹੀ ਗੱਲ ਮੈਨੂੰ ਡਾਂਗ ਖਿੱਚੂਗਾ, ਆਖੂ ਤੂੰ ਪਹਿਲਾਂ ਕਿਉਂ ਨਹੀਂ ਦੱਸਿਆਗਾ।
ਨਾਲੇ ਮੈਨੂੰ ਲੜੂਗਾ, ਕਹੂਗਾ ਅਸੀਂ ਨੀ ਭਾਈ ਤੇਰੇ ਨਾਲ ਖੜਦੇ, ਤੂੰ ਸਾਨੂੰ ਕੋਈ ਗੱਲ ਹੀ ਨੀ ਦੱਸੀ।
ਕੋਈ ਨਾ ਭਾਈ, ਕਰ ਲਓ ਆਦਾ ਜਿਵੇਂ ਹੁੰਦਾ। ਮੈਂ ਤਾਂ ਜਾਣੀ ਆ, ਮੈਂ ਤਾਂ ਤੁਹਾਨੂੰ ਦੇਖ ਜਿਹੜੀ ਗੱਲ ਸੀ ਦੱਸ ਗਈ। ਹੁਣ ਜੇ ਭਾਈ ਮੈਂ ਗੱਲ ਲੁਕਾਉਂਦੀ ਸੀ ਫੇਰ ਵੀ ਉਲਝਾ ਸੀ, ਹੁਣ ਮੈਨੂੰ ਤਾਂ ਸੁਨੇਹਾ ਲਾਇਆ ਉਹਨੇ, ਮੈਂ ਸੁਨੇਹਾ ਦਿੱਤਾ ਲਾ। ਹੁਣ ਤੁਸੀਂ ਆਪਦਾ ਰਾਇ,
ਨਹੀਂ, ਹੁਣ ਉਹ ਕਹਿੰਦੇ ਅਸੀਂ ਭਰਦੇ ਨੀ ਕਿਸ਼ਤ।
ਚੱਲ ਵਧੀਆ ਕੀਤਾ ਭੈਣੇ, ਵਧੀਆ ਕੀਤਾ ਤੂੰ ਆ ਗਈ, ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ।
ਉਹ ਨਹੀਂ ਭਰਦਾ।
ਨਹੀਂ ਇਹਨੇ ਸਾਡੇ ਕੋਲ ਕਿੱਥੋਂ ਭੇਤ ਖੋਲਣੇ ਸੀ।
ਉਹ ਤਾਂ ਭੈਣ ਜਿਹੜਾ ਸੱਚ ਆ ਤਾਂ ਸਾਹਮਣੇ ਆਉਣਾ, ਅੱਜ ਨਾ ਸਵੇਰੇ ਪਤਾ ਤਾਂ ਤੁਹਾਨੂੰ ਲੱਗ ਹੀ ਜਾਣਾ ਸੀ, ਠੀਕ ਹੈ ਨਾ? ਜਦੋਂ ਬੈਂਕ ਵਾਲੇ ਆ ਕੇ ਰੋਕ ਲੈਂਦੇ ਫੇਰ ਵੀ ਲੱਗਦਾ। ਹਾਂ, ਉਹ ਤਾਂ ਜੇ ਮੇਰੇ ਵਰਗੀ ਗੱਲ ਕਰ ਦਿੰਦੀ ਆ ਤਾਂ ਭੈੜੀ ਵੱਜਦੀ ਆ।
ਉਹੀ ਤਾਂ ਗੱਲ ਹੈ।
ਹੁਣ ਤੂੰ ਦੇਖ ਲਾ ਮਾਂ, ਕਿਹੋ ਜਿਹੀ ਗੱਲਾਂ ਕਰਦੀਆਂ ਹੁਣ ਇਹ।
ਹੁਣ ਮੈਂ ਕੀ ਦੇਖਾਂ ਭਾਈ, ਕੋਈ ਗੱਲ ਨਹੀਂ, ਤੂੰ ਆ ਦੋ ਚਾਰ ਦਿਨ ਦੇਖਦੇ ਆਪਾਂ ਰਹਿ ਕੇ, ਜੇ ਤਾਂ ਕੋਈ ਗੱਲ ਸਿਰੇ ਫਿਰ ਲੱਗਦੀ ਹੋਈ, ਰਾਹ ਪੈਂਦੀ ਹੋਈ, ਫਿਰ ਤਾਂ ਠੀਕ ਹੈ, ਨਹੀਂ ਫਿਰ ਤੇਰੇ ਪਿਓ ਨਾਲ ਗੱਲ ਕਰੂੰਗੀ ਮੈਂ ਤਾਂ ਦੁਬਾਰਾ।
ਤੂੰ ਐਂ ਦੇਖ ਲੈ, 7 ਕਿੱਲੇ ਉਹ ਗਏ, ਹੁਣ 3 ਲੱਖ ਕਿੱਥੋਂ ਭਰਦਿਆ ਕਰਨਗੇ 6 ਮਹੀਨੇ ਬਾਅਦ ਇਹ?
ਭਾਈ ਫਿਰ ਆਪੇ ਭਰਨਗੇ, ਜੇ ਇਹਨਾਂ ਨੇ ਕੋਠੀ 'ਚ ਬੈਠਣਾ ਤਾਂ ਭਰ ਲੈਣਗੇ, ਨਹੀਂ ਇਹਨਾਂ ਦੀ ਮਰਜ਼ੀ ਹੈ ਫਿਰ।
ਕਰਜ਼ਾ ਚੜਾਈ ਜਾਣਗੇ ਸਿਰ ਤੇ।
ਹਾਂ।
ਹੈ ਜਿਹੜੇ ਆਪਦੇ ਕੋਲ ਸੱਤ ਮੁੜ ਕੇ ਉਹ ਵੇਚਣਗੇ।
ਚੱਲ ਛੱਡ, ਤੂੰ ਕੀ ਲੈਣਾ, ਤੂੰ ਚਾਹ ਪਾ ਕੇ ਦੇ ਘੁੱਟ, ਸਿਰ ਦੁਖਣ ਲਾਤਾ ਨਹੀਂ ਇਹ ਬੁੜੀ ਦੇ ਕੰਜਰਖਾਨੇ ਨੇ ਮੇਰਾ ਤਾਂ।
ਲਾਡੀ।
ਹਾਂ ਮਾਤਾ।
ਕੀ ਕਰੀ ਜਾਂਦਾ, ਉਰੇ ਆ।
ਮੈਂ ਤਾਂ ਦੇਖਦਾ ਸੀ ਕੋਈ ਟੰਬਾ ਬਣਾਉਂਦਾ ਸੀ ਜਿਹਦੇ ਨਾਲ ਚਾਚੇ ਦਾ ਸਿਰ ਪਾੜਨਾ। ਆਹ ਦੇਖ, ਆਹ ਠੀਕ ਰਹੂਗਾ, ਅਰੇ ਬੱਤ ਜਾ।
ਬੇ ਠੀਕ ਤਾਂ ਰਹੂਗਾ, ਆ ਨਵੀਂ ਟੈਨਸ਼ਨ ਹੋਰ ਪਾਤੀ।
ਕਿਹੜੀ ਟੈਨਸ਼ਨ ਆ?
ਆਪਾਂ ਲੋਨ ਨਹੀਂ ਚੱਕਿਆ ਸੀ ਕੋਠੀ ਤੇ?
ਹਾਂ ਹਾਂ।
ਲਿਮਟ ਕਰਾਈ ਸੀ ਜ਼ਮੀਨ ਤੇ।
ਹਾਂ।
ਉਹ ਬੈਂਕ ਵਾਲੇ ਇਹਨਾਂ ਦੇ ਘਰੇ ਆ ਗਏ, ਤੇਰੇ ਚਾਚੇ ਕੇ।
ਆਉਣਾ ਹੀ ਸੀ ਫਿਰ।
ਆਉਣਾ ਕੀ ਫੇਰ ਸੀ, ਦੋਨੇ ਜੀ ਹੋ ਕੇ ਤੇ ਇਹਨਾਂ ਦੇ ਬੰਦ ਹੋ ਕੇ ਆ ਗਏ ਆ ਕਿ ਉਹਨਾਂ ਨੂੰ ਜਾ ਕੇ ਕਹੋ ਵੀ ਕਿਸ਼ਤ ਭਰ ਦੇਣ।
ਹਾਂ। ਕਿਉਂ ਅਸੀਂ ਨਾਲ ਭਰ ਦਈਏ ਕਿਸ਼ਤ ਕੇ? ਅਸੀਂ ਕੀ ਕਰਨਾ ਪੈਸਿਆਂ ਦਾ? ਮੇਰੀ ਗੱਲ ਸੁਣ, ਮੈਂ ਤਾਂ ਮੇਰੀ ਗੱਲ ਸੁਣ, ਜਿਹੜੀ ਜ਼ਮੀਨ ਹੈ, ਜ਼ਮੀਨ ਤੇ ਲਿਮਟ ਕੀਤੀ ਹੋਈ ਹੈ ਚਾਚੇ ਦੀ ਤੇ।
ਹਾਂ।
ਠੀਕ ਹੈ।
ਹਾਂ।
ਕੋਠੀ ਕਿੱਥੇ ਪਈ ਹੈ? ਆਪਣੇ ਇੱਥੇ, ਠੀਕ ਹੈ। ਨਾਮ ਕਿਹਦੇ ਆ ਇਹ? ਮੇਰੇ।
ਹਾਂ।
ਫਿਰ ਆਪਾਂ ਕਿਉਂ ਭਰੀਏ ਪੈਸੇ? ਆਪਣੇ ਕੋਲੇ ਵਾਧੂ ਆਇਆ ਪੈਸੇ।
ਆ ਬੰਤੋ ਦੀ ਹੋਰ ਗੱਲ ਸੁਣ ਲੈ, ਆ ਕਿ ਜੇ ਤੁਸੀਂ ਕਿਸ਼ਤ ਨਾ ਭਰੀ ਤਾਂ ਉਹ ਕੋਠੀ ਛੁਡਾ ਲੂਗਾ ਕਿ ਤੇਰਾ ਚਾਚਾ।
ਹਾਂ। ਹੂੰ। ਕਾਹਦੇ ਨਾਲ ਛੁਡਾ ਲੂਗਾ? ਕਾਗਜ਼ੀ ਕਾਰਵਾਈ ਵੀ ਛੁਡਾ ਲੂਗਾ ਉਹ? ਹੈ?
ਕੀ ਪਤਾ, ਆ ਕਿ ਚੱਕ ਕੇ ਸਮਾਨ ਇਹਦੇ ਚ ਧਰ ਲੂਗਾ ਕਿ।
ਉਹ ਨਹੀਂ, ਇੰਨਾ ਥੋੜੀ ਗਿਰਿਆ ਵਿਆ ਉਹ।
ਹਾਂ।
ਗੱਲ ਸੁਣ, ਆਪਾਂ ਪੈਸੇ ਨਹੀਂ ਭਰਦੇ, ਚਾਚਾ ਆਪਦੀ ਜ਼ਮੀਨ ਨੂੰ ਜਾਂਦੀ ਨੂੰ ਡਰ ਨੂੰ ਪੈਸੇ ਭਰੂਗਾ, ਠੀਕ ਹੈ? ਤੇ ਆਪਣੇ ਤੋਂ ਕੋਠੀ ਕਾਹਦੇ ਨਾਲ ਛੁਡਾ ਲੂਗਾ? ਐਵੇਂ ਮਰੀ ਜਾਂਦੀ ਆ ਤੂੰ।
ਕੀ ਪਤਾ, ਮੈਨੂੰ ਤਾਂ ਤੇਰੀ ਸੱਸ ਵੀ ਕਹਿੰਦੀ, ਅੱਛਾ ਮਨਿੰਦਰ ਵੀ ਕਹਿੰਦੀ, ਅੱਛਾ ਕਹਿੰਦੀ ਤੁਸੀਂ ਮੈਥੋਂ ਆਹ ਲੁਕੋ ਰੱਖਿਆ, ਕਹਿੰਦੀ ਅੱਜ ਪਤਾ ਲੱਗਿਆ ਵੀ ਕੋਠੀ ਵੀ ਤੁਸੀਂ ਲੋਨ ਲੈ ਕੇ ਬਣਾਈ ਆ ਕਹਿੰਦੀ।
ਲੋਨ ਲੈ ਕੇ ਤਾਂ ਬਣਾਈ ਹੈ ਕਹਿ।
ਹਾਂ।
ਫਿਰ ਮੇਰੀ ਗੱਲ ਸੁਣ, ਕੋਠੀ ਲੋਨ ਲੈ ਕੇ ਬਣਾ ਲਈ, ਥਾਂ ਕਿਹਦੇ ਆ? ਆਪਣਾ, ਠੀਕ ਹੈ? ਨਾਮ ਕਿਹਦੇ ਆ? ਆਪਣਾ। ਕਿ ਫਿਰ ਆਪਾਂ ਨੂੰ ਕਾਹ ਡਰਨ ਦਾ? ਤੂੰ ਮੇਰੀ ਗੱਲ ਸੁਣ, ਤੂੰ ਮਨਿੰਦਰ ਨੂੰ ਤੇ ਮਨਿੰਦਰ ਦੀ ਮਾਂ ਨੂੰ ਇਹ ਸਮਝਾ ਜਾ ਕੇ, ਠੀਕ ਹੈ, ਕਿ ਥਾਂ ਤੇ ਕੋਠੀ ਲਾਡੀ ਦੇ ਨਾਮ ਆ। ਜੇ ਬਾਹਲੀ ਗੱਲ ਆ, ਤੁਹਾਨੂੰ ਅਸੀਂ ਕਾਗਜ਼ ਦਿਖਾ ਦਿੰਦੇ ਆ।
ਹਾਂ।
ਠੀਕ ਹੈ? ਜੇ ਕੋਠੀ ਚਾਚੇ ਦੇ ਨਾਮ ਹੁੰਦੀ ਫਿਰ ਤੁਹਾਨੂੰ ਡਰਨ ਦੀ ਲੋੜ ਸੀ ਹੈ?
ਉਹੀ ਤਾਂ ਮੈਂ ਕਿਹਾ, ਮੈਂ ਕਿਹਾ ਅੱਛਾ ਚੱਲ ਉਹਨੇ ਆਪਦੀ ਜ਼ਮੀਨ ਤੇ ਲਿਮਟ ਚੱਕੀ ਸੀ ਤੇ ਉਹਦੀ ਜ਼ਮੀਨ ਹੀ ਜਾਊ। ਮਨਿੰਦਰ ਕਹਿੰਦੀ ਉਹ ਜ਼ਮੀਨ ਕਿਹਦੀ ਆ ਕਿ ਆਪਣੀ ਆ ਕਿ। ਹਾਂ।
ਤੂੰ ਐਂ ਕਰ ਫਿਰ, ਠੀਕ ਹੈ, ਆ ਤਾਂ ਬਾਹਲੀ ਵਧੀਆ ਗੱਲ ਹੋ ਗਈ, ਆ ਤਾਂ ਦਿਮਾਗ ਚੋਂ ਨਿਕਲੀ ਪਈ ਸੀ ਗੱਲ।
ਹਾਂ।
ਚਾਚਾ ਤੇ ਚਾਚੀ ਆਪਣੇ ਪੈਰ ਫੜਦੇ ਦਿਖਾਊਂਗਾ ਮੈਂ ਤੈਨੂੰ ਇਸ ਗੱਲ ਪਿੱਛੇ। ਤੇ ਜਦੋਂ ਹੁੰਦੀ ਹੋਈ ਜ਼ਮੀਨ ਦੀ ਕੁਰਕੀ, ਫਿਰ ਦੇਖੀ ਕਿਵੇਂ ਭਾਜੜਾਂ ਪੈਂਦੀਆਂ। ਆਪਣੇ ਕੋਲੇ ਆਪੇ ਇੱਥੇ ਆਊਗਾ ਤੇ ਜ਼ਮੀਨ ਜੀ ਆਪਣੇ ਨਾਮ ਕਰਾਊਗਾ। ਇਹ ਤਾਂ ਸਗੋਂ ਦੀ ਪਲੱਸ ਪੁਆਇੰਟ ਹੋ ਗਿਆ।
ਹਾਂ ਪੁੱਤ, ਆਹ ਤਾਂ ਗੱਲ ਤੇਰੀ ਠੀਕ ਹੈ, ਜ਼ਮੀਨ ਉਹਦੀ ਜਾਊਗੀ, ਉਹ ਫਿਰ ਆਪੇ ਆਪਣੀਆਂ ਮਿੰਨਤਾਂ ਕਰਨਗੇ।
ਹੋਰ ਮੈਂ ਐਵੇਂ ਟੰਬੇ ਚੱਕਦਾ ਫਿਰਦਾ ਸੀਗਾ ਮੈਂ ਚਾਚੇ ਨੂੰ ਕੁੱਟਣ ਵਾਸਤੇ, ਇਹ ਤਾਂ ਆਪਦੇ ਆਪ ਆਪਣੇ ਪੈਰਾਂ ਤੇ ਡਿੱਗੂਗਾ।
ਹਾਂ। ਆਪੇ ਛਿੱਤਰ ਨਾਲ ਘੁੱਗੀ ਕੁੱਟੀ ਗਈ ਹਨਾ।
ਕਹਿੰਦਾ ਰੱਬ ਦੇਖਦਾ ਹੈ, ਜੇ ਆਪਣੇ ਨਾਲ ਮਾੜੀ ਕੀਤੀ ਸੀ।
ਹਾਂ।
ਆ ਗਏ ਨਾ ਬੈਂਕ ਵਾਲੇ ਘਰੇ।
ਹਾਂ।
ਹਾਂ, ਉਹ ਤਾਂ ਭੁੱਲ ਹੀ ਗਿਆ ਸੀਗਾ ਇਹ ਵੀ ਆ ਨਾਲ ਨਾਲ ਪੰਗਾ ਲਈ ਫਿਰਦਾ ਮੈਂ। 35 ਲੱਖ ਰੁਪਇਆ ਭਰਨਾ ਥੋੜਾ ਪਿਆ ਹੈ।
ਅੱਛਾ ਤੇਰੀ ਸੱਸ ਬੋਲਦੀ ਐ, ਕਹਿੰਦੀ ਮੈਂ ਕਿਹਾ ਚੱਲ ਕੋਈ ਨਾ ਚਾਰ ਬੰਦੇ ਇਕੱਠੇ, ਅਕੇ ਚਾਰ ਬੰਦੇ ਤੂੰ ਇਕੱਠੇ ਕਰੇਂਗੀ, ਪੰਚਾਇਤ ਵਾਲੇ ਵੀ ਐਂ ਕਹਿਣਗੇ ਵੀ ਠੀਕ ਹੈ ਭਾਈ ਕੋਠੀ ਇਹਦੀ ਐ, ਇਹਨੂੰ ਬੈਠਣ ਦਿਓ ਤੇ ਤੁਸੀਂ ਜਾਓ ਕੱਚੇ ਘਰ ਵਿੱਚ।
ਹਾਂ। ਮੇਰੀ ਗੱਲ ਸੁਣ, ਆਪਾਂ ਕਿਉਂ ਕੱਚੇ ਘਰ ਚ ਜਾਈਏ?
ਆਪੇ ਚਾਚੀ ਕੇ ਜਿਹੜੇ ਆਪਣੀਆਂ ਚੁਗਲੀਆਂ ਲਾਉਂਦੇ ਆ ਵਿੱਚ ਉਹ ਰਗੜੇ ਜਾਣਗੇ, ਕਿਉਂ ਉਹਨਾਂ ਨੇ ਗਵਾਹੀ ਪਾਈ ਸੀਗੀ, ਠੀਕ ਹੈ?
ਹਾਂ। ਮੇਰੇ
ਆਪਣੇ ਤੱਕ ਤਾਂ ਗੱਲ ਹੀ ਨਹੀਂ ਹੁੰਦੀ, ਪਰ ਤੀਜੇ ਆ ਗਈ।
ਆ ਜਿਹੜੀ ਬੰਤੋ ਹੈ ਨਾ, ਇਹ ਬਹੁਤ ਖਰਾਬ ਹੈ। ਨਾਲੇ ਤੇ ਇਧਰੋਂ ਸੁਣ ਜਾਂਦੀ ਹੈ ਗੱਲਾਂ, ਨਾਲੇ ਉਧਰੋਂ, ਇੱਧਰ ਦੀਆਂ ਉਧਰ ਕਰਦੀ ਹੈ, ਉਧਰਲੀਆਂ ਇੱਧਰ ਕਰਦੀ ਹੈ।
ਤਾਂ ਹੀ ਤਾਂ ਤੈਨੂੰ ਮੈਂ ਕਹਿੰਦਾ, ਤਾਂ ਹੀ ਤਾਂ ਮੈਂ ਉਦੋਂ ਉੱਥੋਂ ਉੱਠ ਖੜਾ ਕੋਲੇ ਜਦੋਂ ਆ ਗਈ, ਮੈਂ ਦੇਖ ਲਿਆ, ਮੈਂ ਚਾਹ ਇੱਧਰ ਲਿਆ ਚਾ ਕੇ, ਮੈਂ ਕਿਹਾ ਇੱਧਰ ਆ ਕੇ ਪੀਣਾ ਗਾ ਚਾਹ, ਮੈਨੂੰ ਪਤਾ ਹੈ ਕੋਈ ਨਾ ਕੋਈ ਗੱਲ ਕਰਨ ਆਈ ਹੋਊਗੀ।
ਹਾਂ ਹਾਂ, ਨਹੀਂ ਜੇ ਕਹਿਣ ਵਾਲੀ ਹੁੰਦੀ ਵੀ ਭਾਈ ਮੈਂ ਕੌਣ ਹੁੰਨੀ ਉਹਨਾਂ ਦੇ ਘਰੇ ਸੁਨੇਹਾ ਦੇਣ ਵਾਲੀ, ਤੁਸੀਂ ਸਿੱਧੇ ਜਾਓ, ਸਿੱਧੇ ਅਗਲੇ ਨਾਲ ਗੱਲ ਕਰੋ।
ਹਾਂ, ਸਿੱਧੇ ਜਾ।
ਇਹ ਸਵਾਦ ਲੈਂਦੀ ਫਿਰਦੀ ਹੈ ਵਿੱਚ ਵਿਚਾਲੇ।
ਉਹੀ ਤਾਂ ਗੱਲ ਆ ਨਾ।
ਹਾਂ
ਅੱਛਾ, ਇਹਦਾ ਮਤਲਬ ਹਜੇ ਉਹਨਾਂ ਨੇ ਆਉਣਾ ਨਹੀਂ ਸੀ, ਤਾਂ ਉਹ ਅੱਜ ਆਏ ਆ ਹਨਾ, ਕਿਸੇ ਪਾਸੇ ਹੋਰ ਜਾ ਵੜਿਆ ਸੀ।
ਹੂੰ, ਤਾਂ ਆਏ ਨੇ ਉਹ। ਹਾਂ ਹਾਂ, ਠੀਕ ਹੈ।
ਚੱਲ ਕੋਈ ਨਹੀਂ, ਫਿਰ ਦੇਖਦੇ ਆ। ਤੂੰ ਐਵੇਂ ਫਿਕਰ ਨਾ ਕਰ, ਠੀਕ ਹੈ? ਜਿਹੜਾ ਕੁਝ ਵੀ ਹਜੇ ਤੱਕ ਆਪਣੇ ਹੱਥ ਦੇ ਵਿੱਚ ਹੀ ਹੈ। ਤੂੰ ਬਸ ਕੱਲੀ ਮਨਿੰਦਰ ਨੂੰ ਤੇ ਮਨਿੰਦਰ ਦੀ ਮਾਂ ਨੂੰ ਸਮਝਾ ਦੇ।
ਬਸ ਮੈਨੂੰ ਤਾਂ ਟੈਨਸ਼ਨ ਜੀ ਹੋ ਗਈ ਸੀ ਜਦੋਂ ਉਹਨਾਂ ਨੇ ਐ ਕਿਹਾ ਵੀ ਉਹ ਕੋਠੀ 'ਚ ਆ ਜਾਣਗੇ, ਥੋੜਾ ਸਮਾਨ ਬਾਹਰ ਕੱਢ ਦੇਣਗੇ।
ਤੇ ਇੱਕ ਗੱਲ ਮੈਂ ਤੈਨੂੰ ਹੋਰ ਦੱਸਦਾ, ਠੀਕ ਹੈ?
ਹੂੰ,
ਆ ਬੋਲਣ ਬਾਹਲਾ ਲੱਗ ਗਈ ਮਨਿੰਦਰ, ਐਂ ਜੇ ਬੋਲਦੀ ਰਹੀ ਤਾਂ ਮੈਨੂੰ ਨਹੀਂ ਲੱਗਦਾ ਵੀ ਸਾਡੇ ਨਿਭੂਗੀ।
ਪਤਾ ਹਾਂ
ਮੈਂ ਤੈਨੂੰ ਐਂ ਕਹਿਣਾ, ਠੀਕ ਹੈ? ਤੇ ਜੇ ਉਹ ਮੰਨਦੀ ਆ ਕਿਸੇ ਗੱਲ ਤੋਂ ਤਾਂ ਮਨਾ ਲਾ, ਤੇ ਨਹੀਂ ਫਿਰ ਉਹਨੂੰ ਕਹ ਤੂੰ ਜਾ ਆਪਦਾ।
ਹਾਂ,
7 ਕਿੱਲਿਆਂ ਤੇ ਮੇਰਾ ਰਿਸ਼ਤਾ ਕਿਤੇ ਹੋਰ ਵੀ ਹੋ ਜਾਊਗਾ।
ਨਹੀਂ ਪੁੱਤ ਕਾਹਨੂੰ ਜਾ, ਮੇਰੀ ਗੱਲ ਸੁਣ, ਘਰ ਬਾਰੀ ਬਾਰੀ ਨਹੀਂ ਵੱਸਦੇ ਹੁੰਦੇ।
ਹਾਂ,
ਇਹ ਤਾਂ ਜਦੋਂ ਬੋਲਦੀ ਆ ਮਾਂ ਉਂਗਲ ਲਾ ਕੇ ਲਿਆਈ ਐ ਵੀ ਤੂੰ ਡਰੀ ਨਾ।
ਨਹੀਂ ਫਿਰ ਭੈੜਾ ਲੱਗਦਾ, ਉਹ ਦੇਖਦੀ ਨਹੀਂ ਕੀ ਬੋਲੀ ਜਾਂਦੇ ਆ ਕੀ ਨਹੀਂ ਬੋਲਦੀ।
ਹਾਂ ਹਾਂ, ਮਾਂ ਤਾਂ ਆਪ ਕਹਿੰਦੀ ਸਹੀ ਬੋਲਦੀ ਆ ਇਹ। ਚੱਲ ਕੋਈ ਨਾ, ਹੌਲੀ ਹੌਲੀ ਠੀਕ ਹੋ ਜੂਗੀ। ਤੂੰ ਐਵੇਂ ਤੂੰ ਨਾ ਬੋਲੀ ਕਿਸੇ ਗੱਲੋਂ।
ਮੈਂ ਤੈਨੂੰ ਤਾਂ ਹੀ ਕਹਿਣਾ ਵੀ ਤੂੰ ਸਮਝਾ ਦੇ, ਤੂੰ ਸਿਆਣੀ ਆ, ਮੈਂ ਬੋਲੂੰਗਾ ਇੱਥੇ ਕੋਈ ਗੱਲ ਵੱਜ ਜੂਗੀ ਹੈ।
ਹਾਂ ਚੱਲ ਕੋਈ ਨਾ, ਮੈਂ ਆਪੇ ਸਮਝਾ ਦੇਣੇ, ਤੂੰ ਨਾ ਬੋਲੀ। ਚੰਗਾ ਫਿਰ, ਠੀਕ ਹੈ, ਚੰਗਾ
ਬਸ ਮੇਨ ਗੱਲ ਤਾਂ ਕੋਠੀ ਵਾਲੀ ਸਮਝਾ ਦੀ ਵੀ ਨਾ ਆਪਣੀ ਆ, ਜੇ ਰਜਿਸਟਰੀ ਚਾਹੀਦੀ ਉਹ ਵੀ ਬੈਂਕ 'ਚ ਪਈ ਆ, ਮੈਂ ਚੱਕ ਲਿਆਉਂਗਾ।
ਚੱਲ ਕੋਈ ਨਾ।
ਚਾਰ ਦਿਨ ਬੰਦਾ ਕਿਸੇ ਪਾਸੇ ਜਾ ਵੜੇ, ਬੁਰਾ ਹਾਲ ਹੋ ਜਾਂਦਾ ਘਰ ਦਾ ਹੈ, ਜਿਵੇਂ ਕੋਈ ਬਸਦਾ ਨਹੀਂ ਹੁੰਦਾ, ਐਂ ਹੋਇਆ ਪਿਆ। ਹੋਰ ਭਾਈ ਕਿੱਕਰ ਸਿਆਂ,
ਹਾਂਜੀ, ਪਾ ਲਿਆ ਬਾਈ, ਪਾ ਲਿਆ।
ਪਾ ਲਿਆ ਨੀਰਾ ਚਾਰਾ? ਮੈਂ ਕਿਹਾ ਜੇ ਰਹਿੰਦੇ ਆ ਤਾਂ ਤਾਂ ਹੀ ਘਰ ਆ, ਜਿੰਦਾ ਲੱਗ ਜਾਂਦਾ ਤਾਂ ਉੱਜੜਿਆ ਵਰਗਾ ਹੋ ਜਾਂਦਾ ਹਨਾ।
ਹੋਰ ਆਹ ਨਾ ਬਸ ਹੁਣ ਪਾਣੀ ਪੂਣੀ ਪਿਆ ਕੇ ਇੱਧਰ ਬੰਨੀਆਂ ਨੇ ਪਹਿਲਾਂ, ਤੇ ਗੋਹਾ ਗੂਹਾ ਜਿਹਾ ਇਕੱਠਾ ਕੀਤਾ ਗਾ, ਉਧਰੀਆਂ ਵਾਲੀਆਂ ਪਈਆਂ ਸੀਗੀਆਂ।
ਅੱਛਾ, ਹੋਰ ਭਾਈ ਬਗਾਨੇ ਤੋਂ ਕਾਹਨੂੰ ਲੋਟ ਆਉਂਦਾ, ਉਹ ਤਾਂ ਅਗਲਾ ਚੱਲ ਮੈਂ ਕੰਮ ਕਰਦਾ।
ਹਾਂ
ਚੱਲ ਹਜੇ ਸ਼ੁਕਰ ਕਰ ਵੀ ਥੋੜਾ ਟਾਈਮ ਟਪਾਤਾ।
ਹਾਂ, ਕਿਹੜਾ ਟਾਈਮ ਟਪਾਤਾ, ਬਸ ਐਵੇਂ ਉਹੀ ਗੱਲ, ਨਾਲੇ ਤੇ ਦੁੱਧ ਪੀਂਦਾ ਰਿਹਾ, ਨਾਲੇ ਪੈਸੇ ਦੇ ਕੇ ਗਿਆ ਸੀਗਾ ਵੀ ਸਾਂਭ ਸੰਭਾਈ ਕਰ ਦੂਗਾ ਭਾਈ, ਉਹ ਕਰ ਲੂਗਾ।
ਉਹ ਤਾਂ ਭਾਈ ਹੈ
ਨਾਲੇ ਰਣਜੀਤ
ਆ ਗਈ ਜੀ।
ਚਾਹ ਚੂ ਬਣਾ ਲਾ। ਭੈਣ
ਨਾ। ਚਾਹ ਨੂੰ ਕੀ ਹੈ, ਚਾਹ ਤਾਂ ਮੈਂ ਹੁਣ ਪੀ ਕੇ ਆਈ ਆ। ਮੈਂ ਤਾਂ ਉਹ ਜਿਹੜੀ ਤੂੰ ਮੇਰੀ ਜ਼ਿੰਮੇਵਾਰੀ ਦੇ ਕੇ ਆਇਆ ਸੀ ਭਾਈ, ਮੈਂ ਤਾਂ ਉਹ ਗਈ ਸੀ ਨਿਭਾਉਣ, ਅਗਲੇ ਨੇ ਮੇਰੀ ਗੱਲ ਨਹੀਂ ਸੁਣੀ।
ਹੋਰ ਕਿਵੇਂ ਭੈਣੇ?
ਠੀਕ ਹੈ, ਵਧੀਆ, ਆ ਜਾ, ਬਹਿ ਜਾ।
ਕੀ ਹੋ ਗਿਆ?
ਹੋਰ ਸੁਣਾ।
ਇੱਧਰ ਆ ਜਾ, ਮੰਗਰ ਦੀ ਆ ਜਾ, ਮੰਗਰ ਦੀ ਆ ਜਾ ਇੱਧਰ।
ਉਧਰ ਗਈ ਸੀ, ਉੱਥੇ ਬਹਿ ਜਾ। ਚੱਲ ਕੋਈ ਨੀ, ਬਹਿ ਹੀ ਜਾਣ ਦੇ।
ਬਹਿ ਗਈ।
ਤੇ ਉਹ ਤਾਂ ਭਾਈ ਗੱਲ ਕੋਈ
ਹਾਂ,
ਝਾੜੂ ਲਾ ਤੂੰ ਸਾਰੇ ਕੱਪੜਿਆਂ ਨੂੰ ਲਾ ਲਿਆ।
ਰਾਹ ਨਹੀਂ ਪਾਉਂਦੇ।
ਕਿਵੇਂ ਉੱਤੇ ਹੋ ਕੇ ਬੈਠ ਪਿੱਛੇ ਨੂੰ।
ਹਾਂ, ਕਿਸ਼ਤ ਵਾਲੀ,
ਆਈ ਹਾਏ।
ਹਾਂ,
ਕਿਸ਼ਤ ਵਾਲੀ ਗੱਲ ਕੋਈ ਰਾਹ ਨਹੀਂ ਪਾਉਂਦੇ ਉਹ।
ਕੀ ਗੱਲ, ਕੀ ਕਹਿੰਦੇ?
ਕੀ ਆਂਦੇ ਹੁਣ?
ਕਹਿੰਦੇ ਆ ਕਿ ਚਾਚੇ ਨੇ ਕਿ ਉਦੋਂ ਸਾਨੂੰ ਕਿਹਾ ਸੀ ਕਿ ਮੈਂ ਆਪੇ ਭਰਿਆ ਕਰੂੰਗਾ।
ਲੈ ਕਿਉਂ?
ਮੈਂ ਆਪੇ ਕਿਉਂ ਭਰਿਆ ਕਰੂੰਗਾ ਬਾਈ? ਮੇਰੀ ਗੱਲ ਸੁਣ, ਤੁਸੀਂ ਆਪਣੀ ਐਂ ਗੱਲ ਹੋਈ ਸੀ ਵੀ ਜੇ ਤੁਸੀਂ ਆਪਣੇ ਵਾਲੇ ਨੰਬਰਾਂ ਤੇ ਕਰਾਓਗੇ ਲੋਨ, ਤੇ ਉਦੋਂ ਮੈਂ ਕਹਿੰਦਾ ਸੀ ਵੀ ਮੈਂ ਭਰ ਦਿਆ ਕਰੂੰਗਾ, ਵੀ ਚੱਲ ਮੇਰਾ ਕਿਹੜਾ ਕੋਈ ਉਹ ਕਰਨਾਗਾ, ਇੱਕ ਕਿਸ਼ਤ ਮੈਂ ਭਰ ਦਿਆ ਕਰੂੰਗਾ, ਇੱਕ ਬਾਈ ਤੁਸੀਂ ਭਰ ਦਿਆ ਕਰੋ। ਮੈਂ ਕਿਹਾ ਵੀ ਅੱਧੋ ਪਚੱਧ ਕਰ ਲਾਂਗੇ ਆਪਾਂ।
ਆਹੋ।
ਤੇ ਬਾਅਦ ਚ ਜਦੋਂ ਕਹਿੰਦੇ ਵੀ ਤੂੰ ਆਪਦੇ ਨੰਬਰਾਂ ਤੇ ਲੋਨ ਲੈ ਕੇ ਦੇ ਦੇ, ਉਦੋਂ ਮੈਂ ਆਪਦੇ ਨੰਬਰਾਂ ਤੇ, ਮੈਂ ਕਿਹਾ ਬਾਈ ਕਿਸ਼ਤ ਕੁਛ ਤੁਸੀਂ ਆਪ ਭਰੋਗੇ। ਮੈਂ ਤਾਂ ਲਾਡੀ ਨੂੰ ਵੀ ਠੋਕ ਕੇ ਗੱਲ ਕੀਤੀ ਸੀ।
ਉਹ ਤਾਂ ਮੈਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਮੈਂ ਕਹਿ ਕੇ ਆਈ ਆ ਉਹਨੂੰ ਵੀ ਭਾਈ ਉਦੋਂ ਤੁਹਾਡੀ ਗੱਲ ਹੋਰ ਸੀ, ਹੁਣ ਹੋਰ ਹੈ, ਹੁਣ ਤੁਸੀਂ ਵੀ ਸਮਝੋ ਇਸ ਗੱਲ ਨੂੰ। ਹੁਣ
ਮੈਂ ਤਾਂ ਇਹਨੂੰ ਉਦੋਂ ਹੀ ਕਿਹਾ ਸੀ, ਇਹ ਕਹਿੰਦਾ ਕਿ ਤੂੰ ਫਾਲਤੂ ਦੀ ਟੈਨਸ਼ਨ ਲੈਣੀ ਆ। ਮੈਨੂੰ ਪਤਾ ਸੀ ਉਹਨਾਂ ਨੇ ਇਹੀ ਕਹਿਣਾ ਆ। ਬਣ ਗਈ ਨਾ ਉਹੀ ਗੱਲ।
ਤੇ ਮੇਰੀ ਗੱਲ
ਤੈਨੂੰ ਤਾਂ ਸਾਰਾ ਕੁਝ ਪਤਾ, 2 ਮਿੰਟ ਗੱਲ ਤਾਂ ਸੁਣ ਲੈਣ ਦੇ ਕੀ ਬਣ ਗਈ ਕੀ ਨਹੀਂ।
ਤੇ ਆਦੀ ਮੈਂ ਲਾਡੀ ਨਾਲ ਗੱਲ ਕਰਦੀ ਆ, ਉਹਦੀ ਸੱਸ ਆਈ ਬੈਠੀ ਸੀਗੀ ਲਾਡੀ ਦੀ।
ਹਾਂ ਹਾਂ, ਆ ਸਾਡੇ ਨਾਲ ਮੂਰੇ ਮੂਰੇ ਗਏ ਆ, ਬਥੇਰਾ ਕੁਝ ਤੈਨੂੰ ਦੱਸਿਆ ਨਹੀਂ ਬਈ ਕੀ ਗੱਲ।
ਆਹੋ।
ਉਹੀ ਗੱਲ ਵੀ ਜਦੋਂ ਕਹਿੰਦੇ ਨੇ ਵੀ ਝੁੱਗਾ ਚੱਕੋ ਤਾਂ ਆਪਦਾ ਢਿੱਡ ਨੰਗਾ ਹੁੰਦਾ, ਸਾਨੂੰ ਤਾਂ ਤੁਰਿਆ ਆਉਂਦਿਆਂ ਨੂੰ ਦੇਖ ਕੇ ਬਹੂ ਨੇ ਸੌ ਸੌ ਕੁਝ ਬੋਲਿਆ, ਮੁੰਡੇ ਨੇ ਆਪ ਤੇ ਸੱਸ ਦੇ ਸਾਹਮਣੇ ਲਾਡੀ ਤੇ ਲੈ ਮੈਨੂੰ ਤਾਂ ਚੌਰਾ ਪਰਖਿਆ ਉਹਨੇ, ਕਹਿੰਦੀ ਲਾਲ ਪੱਗ ਬੰਨੀ ਫਿਰਦਾ ਚੌਰਿਆ, ਕਹਿੰਦੀ ਕਿ ਕੱਪੜੇ ਵੀ ਲਾਲ ਪਵਾ ਲੈਣੇ ਸੀ ਨਾਲ ਇਹਦੇ ਪਵਾ ਲੈਣੇ ਸੀ, ਬਹੁਤ ਕੁਝ ਬੋਲੀ ਮੈਨੂੰ ਤਾਂ।
ਕਿਉਂ ਤੁਹਾਨੂੰ ਕਾਹਤੋਂ ਬੋਲਿਆ? ਫਿਟੇ ਮੂੰਹ ਤੁਹਾਡੇ। ਨਾ ਭਾਈ ਮੇਰਾ ਘਰ ਹੈ, ਮੈਂ ਆਪਦੇ ਘਰੋਂ ਜਿਹੋ ਜਿਹਾ ਮਰਜ਼ੀ ਲੀੜਾ ਕੱਪੜਾ ਪਾਵਾਂ, ਤੁਹਾਡਾ ਕੀ ਢਿੱਡ ਦੁਖਦਾ? ਫਿਰ ਆ ਪੁੱਠੀਆਂ ਗੱਲਾਂ ਕਰਕੇ ਤਾਂ ਭਾਈ ਇੱਥੋਂ ਤੱਕ ਆ ਗਏ, ਠੀਕ ਹੈ ਨਾ? ਜੇ ਬੈਬਤਾਂ ਕੀਤੀਆਂ ਤਾਂ ਹੁਣ ਭਰਦੇ ਫਿਰਦੇ ਆ। ਤੇ ਮੈਂ ਤਾਂ ਕਹਿੰਦੀ ਭਾਈ ਮੁੰਡੇ ਨਾਲ ਗੱਲ ਕਰਦੀ ਆ, ਮੈਂ ਕਿਹਾ ਭਾਈ ਦੇਖ ਮੈਨੂੰ ਉਹਨੇ ਕਿਹਾ ਵੀ 3.5 ਲੱਖ ਰੁਪਈਆ ਗਾ, ਹੈ 70,000, ਤੇ ਜਾਂ ਤਾਂ ਭਰ ਦਿਓ ਤੇ ਜਾਂ ਫਿਰ ਭਾਈ ਜੇ ਸਵੇਰ ਨੂੰ ਉਹਨੇ ਅੱਜ ਤਾਂ ਸਾਡੇ ਕੋਲੇ ਸੁਨੇਹਾ ਲਾਇਆ, ਸਵੇਰ ਨੂੰ ਭਾਈ ਪੰਚਾਇਤ 'ਚ ਜਾ ਵੜਿਆ, ਪੰਚਾਇਤ ਬਹਿ ਗਈ ਤੇ ਆਈ ਨਹੀਂ ਪਤਾ ਵੀ ਫੈਸਲਾ ਉਹਦੇ ਹੱਕ 'ਚ ਹੋ ਜੇ।
ਹਾਂ, 3,70,000 ਰੁਪਇਆ ਬਾਈ। ਹਾਂ ਹਾਂ, ਨਾ ਜਾਵਾਂਗੇ ਫਿਰ। ਹਾਂ
ਫੇਰ ਸਵੇਰ ਨੂੰ ਆਪਦਾ ਪੜਿਆ ਵਿਚਾਰ ਲਾ ਤੂੰ, ਮੈਂ ਕਿਹਾ ਸਾਰਾ ਕੁਝ ਨਾ ਆਪਦੇ ਹੱਥੋਂ ਖੰਝਾ ਲਈ।
ਹਾਂ,
ਮੈਂ ਤੈਨੂੰ ਕਿਹਾ ਹੀ ਬਥੇਰਾ ਕੁਛ, ਹੁਣ ਬਹੂ ਬੋਲਦੀ ਸੀ।
ਕੀ ਆਂਦੀ ਫਿਰ, ਕੀ ਬੋਲੀ?
ਕੋਈ ਨੀ ਮੈਂ ਕਰਦੀ ਆ ਲਾਡੀ ਨਾਲ ਗੱਲ। ਉਹ ਕਹਿੰਦੇ ਬਹੂ ਕਹਿੰਦੀ ਸਾਨੂੰ ਤਾਂ ਪਤਾ ਹੋਣ ਲੱਗਿਆ ਵੀ ਕੋਠੀ ਵੀ ਲਾਉਣ ਤੇ ਆ।
ਅੱਛਾ,
ਉਹ ਫਿਰ ਅਗਲੇ ਨੇ ਤਾਂ ਭਾਈ ਹੁਣ ਸਾਰਾ ਘਰ ਬਾਰ ਦੇਖ ਕੇ ਜ਼ਮੀਨ ਦੇਖ ਕੇ ਰਿਸ਼ਤਾ ਕਰਿਆ ਸੀ ਹੈ।
ਹਾਂ,
ਉਹ ਕਾਹਨੂੰ ਇਹ ਦੀਆਂ ਗੱਲਾਂ,
ਮੈਨੂੰ ਤਾਂ ਆਪ ਹੁਣ ਪਤਾ ਲੱਗਿਆ, ਇਹਨੇ ਕਿਹੜਾ ਮੈਨੂੰ ਦੱਸਿਆ।
ਉਹ ਇਹ ਹੁਣ ਸਾਰੀਆਂ ਗੱਲਾਂ ਤਾਂ ਨਹੀਂ ਪਤਾ ਹੁੰਦੀਆਂ ਆਪਾਂ ਨੂੰ, ਘਰ ਦੇ ਵਿੱਚ ਕੀ ਆ ਹੋਇਆ ਕੀ ਨਹੀਂ।
ਜੇ ਭਾਈ ਕਿਸ਼ਤਾਂ ਭਰੀ ਜਾਂਦੇ ਫਿਰ ਇਹ ਕਿਹੜਾ ਕਹਿੰਦਾ ਸੀ?
ਮੈਂ ਕਿਹੜਾ ਕਹਿੰਦਾ ਸੀ ਕਿਸ਼ਤਾਂ ਇਹਨਾਂ ਨੇ।
ਹਾਂ, ਨੰਬਰਾਂ ਦੇ ਕੀ ਹੈ, ਨੰਬਰ ਕਿਹੜਾ ਥੱਕਦੇ ਆ ਤਾਂ ਫੇਰ ਮੁੜ ਆਉਣਗੇ।
ਹਾਂ,
ਪੈਸੇ ਭਰੀ ਜਾਣ, ਆਪਦੀ ਕੋਠੀ ਆਪਦੇ ਹੱਕ 'ਚ ਕਰ ਲੈਣ। ਤੈਨੂੰ ਹੁਣ ਕੀ ਦੱਸੇ ਇਹੋ ਜਿਹੀਆਂ ਗੱਲਾਂ ਇਹ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਨਹੀਂ ਭਰਦੇ ਉਹ।
ਚੱਲ ਕੋਈ ਨਾ ਫਿਰ।
ਚਲ ਜੇ ਨਾ ਭਰਨਗੇ ਆਪਾਂ ਫਿਰ ਸਰਪੰਚ ਕੋਲ ਜਾ ਵੜਾਂਗੇ।
ਹਾਂ, ਨਾ ਭਰਨਗੇ ਜਾ ਕੇ ਮੈਂ ਤਾਂ ਉਹਨਾਂ ਨੂੰ ਇਹੀ ਗੱਲ ਤਾਂ ਉਹਦੀ ਸੱਸ ਨੇ ਕਹੀ ਆ ਲਾਡੀ ਦੀ ਨੇ ਵੀ ਭਾਈ ਹਾਂ ਵੀ ਸਮਾਨ ਧਰ ਲੂ ਅਗਲਾ ਕੇ ਤੁਹਾਡੇ ਘਰੇ।
ਹੈ, ਆਪ ਦਾ ਸਰਪੰਚ ਆ, ਕਿਹੜਾ ਕੋਈ ਬਗਾਨਾ ਹੁਣ। ਅੱਛਾ, ਉਹ ਵਿੱਚ ਬੈਠੀ ਸੀ। ਹਾਂ, ਤੇ ਕਰਨਾ ਹੀ ਪਊਗਾ ਫਿਰ ਬੰਦਾ ਤਾਂ ਤਸੱਲਾ।
ਹਾਂ, ਤੇ ਇਹੀ ਗੱਲ ਮੈਂ ਕਹਿ ਕੇ ਆਈ ਆ, ਮੈਂ ਆਖਿਆ ਤੁਸੀਂ ਜੁੰਡੋ ਜੁੰਡੀ ਦਾ ਫੇਰ ਹੋ ਜੇ ਲੜਨ ਬਹਿ ਗਈਆਂ ਮੇਰੇ ਗਈ ਤੋਂ, ਵੀ ਭਾਈ ਗੱਲ ਤਾਂ ਆ ਗਈ ਤੇ ਇਹਦਾ।
ਲੜਨ ਦੀ ਤਾਂ ਇਹਨੂੰ ਬਾਹਲੀ ਰਹਿੰਦੀ ਐ, ਲੜਨ ਦੀ ਇਹਨੂੰ ਬਾਹਲੀ ਰਹਿੰਦੀ ਐ।
ਹਾਂ
ਉਹੀ ਗੱਲ ਮਾਂ ਵਰਗੀ ਐ, ਇਹ ਜਿਹੀ ਦੀ ਮਾਂ ਸੀ, ਤੂੰ ਐਸਾ ਲਾ ਖਾਲੀ ਹੱਥ ਆਉਂਦੀ ਸੀ, ਝੋਲੇ ਭਰ ਕੇ ਲੈ ਜਾਂਦੀ ਸੀ।
ਵੇ ਭਾਈ ਤੇ ਬਹੂ ਵੀ ਉਹਨਾਂ ਉਹ ਬੋਲਦੀ ਆ,
ਉਹ ਜੀ ਉਹ ਜੁਗ ਨੂੰ ਜੁਗ ਟੱਕਰਿਆ ਹੋਇਆ ਸਾਰਾ ਇਹਨਾਂ ਦਾ।
ਜਮਾ ਪਿਆਲੇ ਤੇ ਗਈ ਆ ਜਮਾ।
ਹਾਂ, ਜਮਾ
ਉਹ ਤਾਂ ਜਮੇ ਨੀ ਸੰਗ ਮੰਨਦੀ।
ਹਾਂ, ਭੋਰਾ ਨੀ
ਨੀ ਸੰਗਮਨ। ਤੂੰ ਤਾਂ ਹੈ, ਤੈਨੂੰ ਤਾਂ ਪਤਾ ਨਹੀਂ ਹੈ ਸੁਖਪਾਲ ਦੀ ਮਾਂ ਇੱਥੇ ਕਿੰਨਾ ਕੁਛ ਕਰ ਕਰਕੇ ਜਾਂਦੀ ਰਹੀ ਹੈ, ਸਾਰਾ ਸਮਾਨ ਇੱਥੋਂ ਲੈ ਕੇ ਜਾਂਦੀ ਰਹੀ ਹੈ, ਬਥੇਰਾ ਬਾਈ ਕਹਿੰਦਾ ਸੀ।
ਤੇਰੇ ਕੰਨੀ ਨਾ ਅਸੀਂ ਦੋ ਚਾਰ ਜਣੇ ਖੜੇ ਆ ਭੈਣ ਭਰਾ, ਨਹੀਂ ਤੈਨੂੰ ਤਾਂ ਅੱਜ ਨੂੰ ਕਿੱਦੇ ਨਾਲ ਦਵੱਲਿਆ ਹੁੰਦਾ ਉਹਨੇ, ਮੈਂ ਤੈਨੂੰ ਦੱਸਾਂ ਇਹੋ ਜੀ ਬੁੜੀ ਆ।
ਬਾਹਲੀ ਗੰਦੀ ਕਿਸਮ ਦੀ ਹੈਗੀ।
ਉਹੀ ਤਾਂ ਗੱਲ ਹੈ।
ਹਾਂ,
ਤੁਹਾਡੇ ਕਰਕੇ ਮੈਂ ਭੈਣੇ ਇਹੀ ਗੱਲ ਪੈਰ ਲਾਈ ਖੜੀ ਆਂ।
ਹੁਣ ਭਾਈ ਦੇਖ ਲੈ ਤੂੰ।
ਹੁਣ ਉਹ ਲਾਡੀ ਨਾਲ ਕਦੋਂ ਗੱਲ ਕਰੂ, ਕੀ ਗੱਲ ਕਹਿੰਦੀ ਹੈ, ਕਿਵੇਂ ਕੁਛ? ਤੇ ਲਾਡੀ ਨੇ ਨੀ ਤੈਨੂੰ ਬੋਲਿਆ ਕੁਛ?
ਲਾਡੀ ਤਾਂ ਮੇਰੇ ਗਈ ਤੋਂ ਉੱਠ ਕੇ ਜਾ ਵੜਿਆ, ਕਹਿੰਦਾ ਤੁਸੀਂ ਕਰੋ ਗੱਲਾਂ ਬਾਤਾਂ। ਉਹਨੂੰ ਕਿਹੜਾ ਪਤਾ ਸੀ ਤੇ ਨਹੀਂ, ਆਏ ਨਹੀਂ ਸੀ ਪਤਾ ਵੀ ਕਿਸ਼ਤ ਦਾ ਵੀ ਸੜ ਸੁਨੇਹਾ ਲਾਉਣ ਆਈ ਹੈ ਤਾਈ।
ਪਤਾ ਕਿ ਉਹਨੂੰ ਸਾਰੇ ਗੱਲ ਦਾ ਪਤਾ ਕਿ ਸਭ ਪਤਾ ਹੈ, ਸਾਰਾ ਕੁਝ ਉਹਨਾਂ ਨੂੰ ਐ ਪਤਾ। ਤੁਸੀਂ ਐ ਹਿਸਾਬ ਲਾਓ ਵੀ ਮਹੀਨਾ ਹੋ ਗਿਆ, ਮਹੀਨਾ ਲੇਟ ਹੋ ਗਈ ਕਿਸ਼ਤ।
ਹੂੰ।
ਮਹੀਨਾ ਲੇਟ ਹੋ ਗਈ, ਮਹੀਨੇ ਦੇ ਪਹਿਲਾਂ ਲਾਡੀ ਨੂੰ ਫੋਨ ਨਹੀਂ ਆਇਆ ਹੋਊਗਾ?
ਆਏ ਹੋਣਗੇ ਫੋਨ ਤਾਂ, ਨੰਬਰ ਜਦੋਂ ਇਹਦਾ ਲੱਗਿਆ।
ਹੈ ਜਦੋਂ ਚਿੱਠੀ ਆਈ ਹੈ, ਚਿੱਠੀ ਆ ਕੇ ਪਹਿਲਾਂ ਘਰੇ ਗਈ ਹੈ, ਘਰ ਤਾਂ ਉਹੀ ਪਤਾ। ਠੀਕ।
ਇਹ ਕੀ ਪਤਾ ਉਧਰੋਂ ਕਹਿੰਦਾ ਹੋਵੇ ਵੀ ਉਹ ਤਾਂ ਉਧਰ ਰਹਿਣ ਲੱਗ ਗਿਆ, ਤੇਰੇ ਕੰਨੀ ਤਾਂ ਭੇਜਤੀ।
ਤੇ ਮੇਰੇ ਕਹਿੰਦੀ ਤਾਂ ਭੇਜੀਆਂ ਚਿੱਠੀਆਂ, ਦੋ ਚਿੱਠੀਆਂ ਆਈਆਂ ਪਈਆਂ ਨੇ।
ਹਾਂ, ਸਹੀ ਗੱਲ ਚੱਲ
ਹੈ
ਸਾਰਾ ਪਤਾ ਹੈ, ਜਾਣ ਕੇ ਨਹੀਂ ਉਹ ਕਰਦੇ।
ਚੱਲ ਐਂ ਕਰੋ, ਤੂੰ ਦੇਖ ਲਾ, ਜੇ ਤਾਂ ਕੋਈ ਗੱਲਬਾਤ ਮੈਨੂੰ ਨਾ ਦੱਸੀ ਤਾਂ ਮੈਂ ਤੈਨੂੰ ਉਹੋ ਜਿਹੀ ਦੱਸ ਜੂ।
ਹਾਂ,
ਨਹੀਂ ਭਾਈ, ਜਿਵੇਂ ਤੇਰਾ ਚਿੱਤ ਮੰਨਦਾ ਉਵੇਂ ਕਰ ਲਾ, ਠੀਕ ਹੈ ਨਾ?
ਚਿੱਤ ਮੰਨਦਾ ਕਿ ਫਿਰ ਮੈਂ ਤਾਂ ਸਰਪੰਚ ਕੋਲ ਜਾਊਂਗਾ ਸਿੱਧਾ ਵੀ ਭਾਈ ਮੇਰੀ ਗੱਲ ਸੁਣੋ, ਮੇਰਾ ਤਾਂ ਨਿਤਾਰਾ ਕਰਾਓ, ਇਹ ਤਾਂ ਕਿਸੇ ਹਿਸਾਬ ਨਾਲ ਲੋਟ ਨਹੀਂ ਆਉਂਦੇ, ਤਾਂ ਹਰ ਪਾਸੇ ਅੱਗਾ ਬਲੀ ਜਾਂਦੇ ਆ ਮੇਰਾ ਤਾਂ।
ਹਾਂ, ਨਾਲੇ ਆਪਦੀ ਭੈਣ ਨੂੰ ਫੋਨ ਕਰਕੇ ਦੱਸ ਦੇ ਸਾਰੀ ਗੱਲ, ਠੀਕ ਹੈ ਨਾ?
ਹੈ ਉਹ ਭਾਈ ਭੈਣ ਨੂੰ ਤਾਂ ਮੈਂ ਤੈਨੂੰ ਇਹੀ ਗੱਲ ਦੱਸਦਾ ਵੀ ਮੈਂ ਤਾਂ ਉਹਦੇ ਕੋਲ ਗੱਲ ਨਹੀਂ ਸੀ ਕੀਤੀ ਆਹ ਵਾਲੀ।
ਲੈ,
ਕੋਈ ਨਾ, ਫਿਰ ਹੁਣ ਤਾਂ ਕਰਨੀ ਪਊ, ਹੁਣ ਤਾਂ ਪਤਾ ਲੱਗੂ।
ਇੱਥੋਂ ਤੱਕ ਪਹੁੰਚ ਗਿਆ, ਹਜੇ ਹੁਣ ਲੁਕੋਈ ਰੱਖੇਗਾ?
ਜੇ ਭੈਣ ਤੋਂ ਲੁਕੋ ਰੱਖਿਆ ਤਾਂ ਬਾਬੇ ਨੂੰ ਪਹੁੰਚ ਗਿਆ, ਜੇ ਭੈਣ ਮਗਰ ਲੱਗਿਆ ਹੁੰਦਾ ਤਾਂ ਅੱਜ ਨੂੰ ਤੇਰਾ ਕਿੱਦਾਂ ਦਾ ਵੱਜਿਆ ਹੁੰਦਾ।
ਹਾਂ
ਬਿੰਦਰ ਨੇ ਤਾਂ ਮੈਨੂੰ ਪਹਿਲਾਂ ਪਹਿਲਾਂ ਵੀ ਆਹੀ ਗੱਲ ਕਹੀ ਸੀ, ਕਿਸੇ ਗੱਲ ਦੇ ਪਿੱਛੇ ਤੂੰ ਇਹਦੇ ਮਗਰ ਨਾ ਲੱਗ ਜੀ, ਤੂੰ ਇਹਦੇ ਮਗਰ ਘੱਟ ਲੱਗਿਆ ਕਰ, ਇਹਦੀ ਗੱਲਾਂ 'ਚ ਨਾ ਆਇਆ ਕਰ। ਉਹਨੂੰ ਸਭ ਪਤਾ ਇਹਦੀਆਂ ਕਰਤੂਤਾਂ ਦਾ।
ਸਹੀ ਗੱਲ ਆ ਫਿਰ, ਜਦੋਂ ਉਹਨੂੰ ਕੌੜਦੀ ਆਈ ਨੂੰ।
ਹਾਂ, ਉਹਦੇ ਨਾਲ ਕਿਹੜਾ ਵਰਤਦੀ, ਤੈਨੂੰ ਤਾਂ ਪਤਾ ਹੀ ਹੈ ਕੀ ਕੁਛ ਉਹਦੇ ਨਾਲ ਕਰਦੀ ਰਹੀ ਹੈ।
ਹਾਂ, ਕੋਈ ਲੋਹੜੀ ਦੀਵਾਲੀ ਉਹਨੂੰ ਨੀ ਦਿੰਦੀ, ਕੋਈ ਜਾਂਦੀ ਨੀ ਆਉਂਦੀ ਨੀ।
ਹਾਂ, ਕੁੜੀ ਦੇ ਵਿਆਹ ਵੇਲੇ ਜਦੋਂ ਉਹ ਕਰਨਾ ਸੀਗਾ ਤੇ ਉਹਦਾ ਗੰਢ ਲੈ ਕੇ ਆਈ ਸੀਗੇ ਤੇ ਲੱਕ ਤੇ ਹੱਥ ਰੱਖ ਕੇ ਖੜ ਗਈ, ਕਹਿੰਦੀ ਹੈ ਕਿ ਅਸੀਂ ਕਿ ਤੂੰ ਆ ਕੇ ਕੁੜੀ ਲੈ ਕੇ ਪਾ ਲਈ, ਤੇਰੀ ਕਿਹੜਾ ਆਪਦੀ ਕੁੜੀ ਆ?
ਹੂੰ ਹੂੰ।
ਹੈ ਆ ਕਿ ਜੇ ਤੇਰੀ ਕੁੜੀ ਹੁੰਦੀ ਤਾਂ ਅਸੀਂ ਨਾਨਕ ਛੱਕ ਭਰ ਦਿੰਦੇ ਆ, ਇੱਥੋਂ ਬੋਲੀ ਸੀ ਇਹ।
ਤੇ ਭਾਈ ਜਦੋਂ ਅਗਲੇ ਨੇ ਗੋਦ ਪਾ ਲਈ,
ਗੋਦ ਪਾ ਲਈ ਜਦੋਂ
ਹਾਂ, ਉਹਨਾਂ ਦੀ ਹੋਈ ਆ।
ਉਹਨਾਂ ਦੀ ਹੈ, ਹੈਂ? ਜਦੋਂ ਅਗਲਿਆਂ ਨੇ ਮੰਨ ਲਿਆ ਵੀ ਸਾਡੀ ਧੀ ਹੈ, ਫਿਰ ਤੂੰ ਕੌਣ ਹੈ ਕਹਿਣ ਵਾਲੀ? ਫਿਰ ਕਰਤੂਤਾਂ ਕੱਢਦੀ ਐ।
ਭੈਣ ਦੀ ਨਣਦ ਦੀ ਕੁੜੀ ਆ ਉਹ।
ਅੱਛਾ,
ਹਾਂ, ਉਹਦੇ ਚਾਰ ਕੁੜੀਆਂ ਸੀ, ਇੱਕ ਗੋਦ ਪਾ ਲਈ ਇਹਨੇ। ਹੈ
ਹੂੰ।
ਬਸ ਫਿਰ ਉਹੀ ਗੱਲ ਆ।
ਚੱਲ ਤੂੰ ਦੇਖ ਲੈ ਭਾਈ, ਮੈਂ ਤਾਂ ਸੁਨੇਹਾ ਉਧਰ ਵੀ ਤੇਰਾ ਲਾਈ, ਇੱਧਰ ਵੀ, ਹੁਣ ਤੁਸੀਂ ਵੇਖ ਲਓ।
ਤੂੰ ਆਪਦੀ ਪੂਰੀ ਵਿੜਕ ਰੱਖੀ ਫਿਰ ਆਪਦੀਆਂ ਅਸੀਂ ਫਿਰ ਦੇਖਦੇ ਆ ਕਿਵੇਂ ਕਰਾਂਗੇ, ਜੇ ਨਾ ਲੋਟ ਆਇਆ ਤਾਂ ਫਿਰ ਮੈਂਬਰ ਸਰਪੰਚਾਂ ਕੋਲ ਜਾਵਾਂਗੇ।
ਲੈ ਦੱਸ, ਮੈਂ ਤਾਂ ਹੁਣ ਮੇਰੀ
ਜਾਣਾ ਹੀ ਪਊਗਾ।
ਹਾਂ
ਗੱਲ ਸੁਣ, ਲਾਡੀ ਨੂੰ ਗੱਲ ਕਰ ਲੈਂਦੇ ਆਦੀ ਮਾਂ ਨਾਲ, ਜੇ ਮੈਨੂੰ ਕੁਝ ਦੱਸਦੀ ਆ ਉਹ ਮੈਂ ਕੇਰਾਂ ਫੇਰ ਜਾਊਂਗੀ, ਉਵੇਂ ਮੈਂ ਤੈਨੂੰ ਦੱਸ ਜੂ।
ਹੂੰ
ਮਗਰੋਂ ਭਾਈ ਤੂੰ ਜੋ ਕਰੀ, ਅਸੀਂ ਤਾਂ ਤੇਰੇ ਕੰਨੀ ਹੰਗਾਰਾ ਭਰਾਂਗੇ ਫਿਰ, ਠੀਕ ਹੈ ਨਾ?
ਹਾਂ, ਉਹੀ ਤਾਂ ਗੱਲ ਹੈ।
ਬਸ ਠੀਕ,
ਜਦੋਂ ਸਾਡੇ ਭਾਈ ਸਾਈਨ ਹੋਏ ਆ ਮਾਂ ਪੁੱਤਾਂ ਦੇ, ਅਸੀਂ ਨੀ ਭੱਜਦੇ ਆਪਦੀ ਜ਼ਬਾਨ ਤੋਂ।
ਬਸ ਠੀਕ ਹੈ। ਤੁਸੀਂ ਸਾਡੇ ਨਾਲ ਹੈਗੇ ਹੋ, ਤੇਜਾ ਹੈਗਾ ਮੇਰੇ ਨਾਲ,
ਹਾਂ,
ਤੇਰੇ ਨਾਲ ਅਸੀਂ ਮਾੜਾ ਵੀ ਕੀ ਕੀਤਾ ਹੈ?
ਠੀਕ ਹੈ ਨਾ? ਹਾਂ,
ਨਾਲੇ ਇਹ ਤਾਂ ਸਿੱਧੀ ਗੱਲ ਹੈ, ਹੁਣ ਜੇ ਨਾ ਭਰੂਗਾ ਤਾਂ ਬਸ ਆਪਦਾ ਤੁਸੀਂ ਰੋਕ ਲਿਓ ਥਾਂ ਜਾ ਕੇ, ਆਈ ਹੁੰਦਾ, ਇਹ ਤਾਂ ਬਿਹਾਰ ਹੀ ਐ ਬਣਿਆ।
ਇਹ ਤਾਂ ਹੱਥ ਨੂੰ ਹੱਥ ਆ, ਜਿਹੋ ਜਿਹਾ ਕਰ ਲਾ ਉਹ ਜਿਹਾ ਭਰ ਲਾ।
ਹਾਂ ਹਾਂ, ਹੋਰ ਠੀਕ ਠਾਕ ਹੈ?
ਹਾਂ ਬਸ ਠੀਕ ਹੈ ਬਾਈ, ਕੀ ਠੀਕ ਹੈ ਕੀ ਨਹੀਂ।
ਚੱਲ ਕੋਈ ਨਾ, ਮੈਂ ਸੰਸਾ ਫਿਕਰ ਨਾ ਕਰੋ, ਕੋਈ ਨੀ, ਇਹ ਤਾਂ ਗੱਲ ਰਾਹ ਪੈ ਜੂਗੀ।
ਸੰਸਾ ਤਾਂ ਹੁੰਦਾ ਹੀ ਹੈ, ਸੰਸਾ ਕਿਵੇਂ ਨਾ ਕਰੀਏ, ਉਹੀ ਗੱਲ 25 ਲੱਖ ਦੱਸ।
ਚਲੋ।
ਤੇ ਫੇਰ ਸੋਡਾ ਤਾਂ ਕੁਛ ਨਹੀਂ ਕਰ ਸਕਦੇ।
ਹਾਂ।
ਸੋਡਾ ਐ ਨਹੀਂ ਕਰ ਸਕਦੇ, ਨਾ ਭਰਨਗੇ, ਤੁਸੀਂ ਭਰ ਕੇ ਆਪਦਾ ਸਮਾਨ ਲਿਜਾ ਧਰਿਓ, ਸਾਡੇ ਵਰਗੇ ਬਥੇਰਾ ਧਰਾ ਦੇਣਗੇ।
ਹਾਂ, ਤੂੰ ਬੇਫਿਕਰ ਰਹਿ ਇਸ ਗੱਲ ਤੋਂ।
ਹੈਂ? ਤੂੰ ਕਾਹਦੀ ਫਿਕਰ ਕਰਦੀ ਐ? ਤੂੰ ਤਾਂ ਸਮਾਂ ਕੋਠੀ 'ਚ ਬੈਠੇਂਗੀ।
ਚੱਲ ਦੇਖਦੇ ਹਾਂ।
ਚੱਲ ਕੋਈ ਨਹੀਂ ਭਾਈ, ਫਿਰ ਦੇਖਦੇ ਆ ਹਨਾ।
ਹਾਂ ਹਾਂ,
ਮੁੰਡੇ ਨੂੰ ਵੀ ਕਹੀਂ ਮਾੜਾ ਮੋਟਾ ਕਹਿ ਦੂਗਾ ਕੋਈ ਕੋਹ।
ਹਾਂ, ਕੁਲਦੀਪ ਨੂੰ ਮੈਂ ਆਖੂੰਗੀ ਵੀ ਲਾਡੀ ਕੋਲ ਕਰ ਗੱਲ ਤੂੰ।
ਹਾਂ, ਕਰਕੇ ਗੱਲ ਕਹਿ ਵੀ ਭਾਈ।
ਹਾਂ, ਜੇ ਮਾੜਾ ਮੋਟਾ ਤੁੰਨਾਂਗੇ ਤਾਂ ਫੇਰ ਹੀ ਗੱਲ ਲੋਟ ਆਊ।
ਹਾਂ ਹਾਂ, ਫੇਰ ਹੀ ਗੱਲ ਹੋਊ।
ਹਾਂ, ਚੱਲ ਚੰਗਾ ਫਿਰ।
ਚੱਲ ਚੱਲ ਚੰਗਾ ਭਾਈ।
ਆਹੋ।
ਕੀ ਪਤਾ ਸੀ ਦਿਲ ਹਨਾ, ਐਡੇ ਮਾੜੇ ਆ।
ਲੈ ਤੈਨੂੰ ਕਿਹਾ ਸੀ ਨਾ, ਉਹੀ ਗੱਲ ਬਣ ਗਈ। ਤੂੰ ਹਜੇ ਐਂ ਕਹਿੰਦਾ ਵੀ ਨਾ ਉਹ ਨਹੀਂ ਐ ਕਰਦੇ, ਉਹ ਨਹੀਂ ਐ ਕਰਦੇ।
ਮੈਨੂੰ ਜੀਤੋ, ਮੈਨੂੰ ਕੀ ਪਤਾ ਸੀ ਵੀ ਆਪਦੇ ਬਗਾਨੇ ਬਣ ਜਾਂਦੇ ਹੁੰਦੇ ਆ।
ਤੂੰ ਤਾਂ ਤੇਜ ਜਾਨਾ ਉਹਨਾਂ ਤੇ।
ਤੀਜਾ ਹੁਣ ਪਹਿਲਾਂ ਤੀਜਿਆ ਹੋਏ ਸੀ, ਪਹਿਲਾਂ ਰੋਟੀ ਜਦੋਂ ਉਹਨਾਂ ਦੇ ਹੱਥਾਂ 'ਚ ਹੀ ਖਾਂਦਾ ਸੀਗਾ, ਹੈਂ, ਰੋਟੀ ਦੀ ਆਸ ਹੁੰਦੀ ਸੀ ਤਾਂ ਕਰਕੇ ਭੇਜਿਆ ਹੋਇਆ ਸੀ। ਉਹ ਮੈਨੂੰ ਕੀ ਲੋੜ ਪਈ ਸੀ ਉਹਨਾਂ ਤੇ ਜਾਂਦੀ, ਮੈਨੂੰ ਕੀ ਪਤਾ ਸੀ ਆਹ ਕਰਨਗੇ ਯਾਰ।
ਕੋਈ ਭਤੀਜੇ ਭਤੂਜੇ ਨਹੀਂ, ਇਹ ਤਾਂ ਆਪਦੇ ਜੰਮੇ ਹੀ ਕੰਮ ਆਉਂਦੇ ਆ। ਤੈਨੂੰ ਪਤਾ ਲੱਗ ਗਿਆ ਨਾ ਹੁਣ, ਸਾਰੇ ਮੁੱਖ ਮੋੜ ਗਏ।
ਮੁੱਖ ਤਾਂ ਮੇਰੇ ਤੋਂ ਰੱਬ ਨੇ ਮੋੜ ਲਿਆ, ਤਾਂ ਹੀ ਤਾਂ ਸਾਰੇ ਆਪਦੇ ਬਗਾਨੇ ਬਣ ਗਏ ਆ। ਮੈਨੂੰ ਕੀ ਪਤਾ ਸੀਗਾ ਵੀ ਜਿਹੜੇ ਜਵਾਕ ਨੂੰ ਮੈਂ ਆਪਦੇ ਹੱਥੀਂ ਚੱਕ ਕੇ ਖੜਾ ਰਿਹਾ, ਪੁੱਤਾਂ ਵਾਂਗੂ ਪਾਲ ਰਿਹਾ, ਉਹੀ ਕੱਲ ਨੂੰ ਮੇਰੇ ਗਲ ਨੂੰ ਆਊਗਾ।
ਹਮ।
ਜਿੰਨਾ ਬੱਚਿਆਂ ਦੀ ਖਾਤਰ ਕਰਦਾ ਰਿਹਾ, ਅੱਜ ਉਹ ਸਾਰੇ ਖਿਲਾਫ ਖੜੇ ਹੋ ਗਏ ਆ ਮੇਰੇ।
ਚੱਲ ਉਹ ਤਾਂ ਬੋਲਦਾ ਹੀ ਹੈ, ਆਪਦੀ ਬਹੂ ਨੂੰ ਤਾਂ ਕਹਿ ਹੀ ਸਕਦਾ ਵੀ ਭਾਈ ਤੇਰਾ ਹੱਕ ਨਹੀਂਗਾ ਬੋਲਣ ਦਾ, ਮੈਂ ਜੋ ਕੁਛ ਮਰਜ਼ੀ ਕਹਾਂ। ਉਹ ਵੀ ਦੇਖ ਲੈ, ਐਂ ਜਿਵੇਂ ਜੇਠ ਦਿਓਰ ਨੂੰ ਕਹਿੰਦੀ ਹੁੰਦੀ ਐ, ਐਂ ਬੋਲਦੀ ਐ ਮੂਹਰੋਂ।
ਓਏ ਉਹ ਤਾਂ ਹੁਣ ਗੱਲ ਉਹੀ ਹੈ ਵੀ ਜਿਵੇਂ ਉਹ ਕਹਿ ਕੇ ਤਾਂ ਗਈ ਹੈਗੀ ਬੰਤੋ ਵੀ ਭਾਈ ਪੈਲੇ ਤੇ ਗਈ ਹੈ। ਜੇ ਜੀ ਸੱਸ ਜਿਵੇਂ ਕੁਛ ਕਹੀ ਜਾਂਦੀ ਹੈ, ਉਹੋ ਜਿਹਾ ਕੁਛ ਉਹ ਬੋਲੀ ਜਾਂਦੀ ਹੈ, ਸਿਖਾਈ ਜਾਂਦੀ ਹੈ ਉਹਨੂੰ। ਚੱਲ ਤੂੰ ਐਂ ਕਰ, ਛੱਡ ਇਹਨਾਂ ਗੱਲਾਂ ਨੂੰ, ਤੂੰ ਰੋਟੀ ਰੋਟੀ ਤਾਂ ਕਰ ਯਾਰ, ਦਾਲ ਦੂਲ ਧਰ ਲਾ।
ਦਾਲ ਤਾਂ ਮੈਂ ਧਰ ਰੱਖੀ ਐ, ਤੜਕਾ ਲਾ ਆਈ ਇਹਨੇ ਮੈਂ।
ਪਾਥੀਆਂ ਚੱਕ ਲਿਆ ਉਧਰੋਂ ਤੂੰ।
ਪਾਥੀਆਂ ਵੀ ਲਿਆਉਣੀ ਆ ਸੱਚ, ਹੋਰ ਦੇਖਦੀ ਆਂ।
ਹਾਏ ਓ ਰੱਬਾ, ਕਦੋਂ ਇਸ ਮੁਸ਼ਕਿਲਾਂ ਤੋਂ ਛੁਟਕਾਰਾ ਮਿਲੂਗਾ, ਕਦੋਂ ਸੁਖੀ ਹੋਵਾਂਗੇ?